ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਅੱਜ ਤੁਹਾਡੇ ਸਾਰਿਆਂ ਦਾ ਇੱਥੇ ਪਹੁੰਚਣ ਤੇ ਛੋਟੇ ਸੱਦੇ ਧੰਨ ਤੇ ਬਹੁਤ ਬਹੁਤ ਧੰਨਵਾਦ ਅੱਜ ਅਸੀਂ ਕੁਝ ਮੇਨ ਮੁੱਦਿਆਂ ਤੇ ਗੱਲ ਕਰਨ ਲੱਗੇ ਆ ਅੱਜ ਅਸੀਂ ਕਾਫੀ ਦੇਰ ਡੀਸੀ ਸਾਹਿਬ ਨਾਲ ਵੀ ਡਿਸਕਸ ਕੀਤੇ ਜਿਹੜੇ ਸ਼ਹਿਰ ਦੇ ਸਾਨੂੰ ਲੱਗਿਆ ਕਿ ਮੇਨ ਮੁੱਦੇ ਸਿੱਕੇ ਪਿਛਲੇ 3-4 ਦਿਨਾਂ ਚ ਜਦੋਂ ਤੇ ਅਸੀਂ ਆਫਿਸ ਸੰਭਾਲਿਆ ਜਦੋਂ ਦੇ ਅਸੀਂ ਬੈਠੇ ਆ ਸਾਨੂੰ ਪਤਾ ਲੱਗਿਆ ਕਿ ਮੇਨ ਸ਼ਹਿਰ ਦੀ ਕੁਝ ਦਿੱਕਤਾਂ ਹੈਗੀਆਂ ਜਿਨ੍ਹਾਂ ਚੋਂ ਇੱਕ ਹੈ ਗਾਰਬੇਜ ਕਲੈਕਸ਼ਨ ਕੂੜੇ ਦੀ ਦਿੱਕਤ ਇਸ ਦਾ ਅਸੀਂ ਪਰਮਾਨੈਂਟ ਹੱਲ ਲੈ ਕੇ ਆ ਚੁੱਕੇ ਹਾਂ ਅਸੀਂ ਅੱਜ ਤੋਂ ਹੀ ਇੱਕ ਸਫਾਈ ਮੋਹਮ ਚਲਾਈ ਹੈ ਪੂਰੇ ਸ਼ਹਿਰ ਵਿੱਚ ਸਵੇਰ 6:30 ਵਜੇ ਤੋਂ ਲੈ ਕੇ ਹੁਣ ਤੱਕ ਸਾਡੀ ਟੀਮ ਗਰਾਊਂਡ ਤੇ ਸੀ ਥੋੜਾ ਟਾਈਮ ਅਸੀਂ ਆਫਿਸ ਵੀ ਸੀ ਤੇ ਸਵੇਰ 6:30 ਵਜੇ ਹੀ ਅਸੀਂ ਫੀਲਡ ਤੇ ਸਾਰੇ ਸਫਾਈ ਕਰਮਚਾਰੀਆਂ ਨਾਲ ਫਲੈਗ ਆਫ ਕਰਤੀ ਸੀਗੀ ਇਹ ਸਫਾਈ ਮੋਹਮ ਤੇ ਆਸ਼ਾ ਕਰਦਾ ਆਨ ਵਾਲੇ ਕੁਝ ਦਿਨਾਂ ਵਿੱਚ ਤੁਹਾਨੂੰ ਕਾਫੀ ਫਰਕ ਦਿਖੇਗਾ ਸਫਾਈ ਵਿੱਚ ਇੱਕ ਹੋਰ ਖੁਸ਼ੀ ਦੀ ਗੱਲ ਕਿ ਅਸੀਂ 14 ਨਵੇਂ ਟਿਪਰ ਮੰਗਾ ਲਿਆ ਜਿਨ੍ਹਾਂ ਚੋਂ 4 ਸਾਡੇ ਕੋਲ ਹੁਣੇ ਪਹੁੰਚ ਗਏ ਤੇ ਇੱਕ ਅਸੀਂ ਹੁਣੇ ਡੀਸੀ ਸਾਹਿਬ ਨਾਲ ਨੀਚੇ 플ੈਗ ਆਫ ਵੀ ਕਰਾਂਗੇ ਬਾਕੀ ਜਿਹੜੇ ਟਿਪਰ ਨੇ ਉਹ ਰਿਸਪੈਕਟਡ ਸਾਡੇ ਕਾਉਂਸਲਰ ਸਾਹਿਬਾਨ ਕੋਲੇ ਚਲੇ ਜਾਣਗੇ ਪਰਸਨਲੀ ਤੇ ਉਹਨਾਂ ਕੋਲੋਂ ਅੱਗੇ ਕੰਮ ਸਟਾਰਟ ਹੋਊਗਾ ਟਿਪਰਾਂ ਦਾ ਤੇ ਗਾਰਬੇਜ ਕਲੈਕਸ਼ਨ ਇੱਕ ਬਹੁਤ ਸਮੂਥ ਵੇ ਨਾਲ ਹੋਊਗੀ ਹੁਣ ਆਪਣੇ ਸ਼ਹਿਰ ਵਿੱਚ ਜੋ ਮੇਨ ਪ੍ਰੋਬਲਮ ਸੀ ਕੀ ਗਾਰਬੇਜ ਦੀ ਉਹ ਹੋਲੀ ਹੋਲੀ ਕਰਕੇ ਇਹਨੂੰ ਸਮੂਥ ਰਨਿੰਗ ਕਰਕੇ ਇਹਨੂੰ ਸੋਲਵ ਕਰਾ ਦੇ ਸਕਦੇ। ਸੈਕੰਡਲੀ ਸੈਕੰਡ ਦਿੱਕਤ ਜਿਹੜੀ ਸਾਡੇ ਨਿਗਾਹ 'ਚ ਆ ਰਹੀ ਸੀਗੀ ਉਹ ਸੀਗੀ ਸੀਵਰੇਜ ਦੀ ਦਿੱਕਤ। ਸਾਨੂੰ ਇਹ ਦੱਸ ਦਿਓ ਖੁਸ਼ੀ ਹੋ ਰਹੀ ਹੈ ਕਿ ਅਸੀਂ ਇੰਪਰੂਵਮੈਂਟ ਟਰਸਟ ਤੋਂ ਜਿਹੜਾ ਸਾਡੇ ਚੇਅਰਮੈਨ ਸਾਹਿਬ ਨੇ ਪੱਲਾ ਜੀ ਉਹਨਾਂ ਤੋਂ ਅਸੀਂ 1 ਮਹੀਨੇ ਵਾਸਤੇ ਅਜੇ ਫਿਲਹਾਲ ਉਹਨਾਂ ਦੀ ਮਸ਼ੀਨ ਲਈਤੀ ਹੈ ਜੋ ਕਿ ਹਾਈ ਟੈਕ ਸੀ ਤੇ ਬੈਟਰ ਵਰਕਿੰਗ ਮਸ਼ੀਨ ਸੀ। ਉਸ ਮਸ਼ੀਨ ਨਾਲ ਅਸੀਂ ਪੂਰੇ ਸ਼ਹਿਰ ਦੀ ਇੱਕ ਵਾਰੀ ਸੀਵਰੇਜ ਸਿਸਟਮ ਨੂੰ ਕੰਪਲੀਟਲੀ ਸਕ ਆਊਟ ਕਰਕੇ ਕੰਪਲੀਟਲੀ ਸਾਫ਼ ਕਰਵਾ ਰਹੇ ਹਾਂ ਜਿਸ ਦੇ ਨਾਲ ਸੀਵਰੇਜ ਦੀ ਦਿੱਕਤ ਬਿਲਕੁਲ ਖਤਮ ਹੋ ਜਾਏਗੀ ਤੇ ਇਸ ਤੋਂ ਇਲਾਵਾ ਦੋ ਹੋਰ ਨਵੀਂ ਮਸ਼ੀਨਾਂ ਦੇ ਅਸੀਂ ਪ੍ਰਪੋਜ਼ਲ ਪਾ ਰਹੇ ਹਾਂ ਇਸ ਤੋਂ ਇਲਾਵਾ ਸਾਡਾ ਤੀਸਰਾ ਮੋਟਿਵ ਜੋ ਸਾਹਮਣੇ ਨਿਕਲ ਕੇ ਆਇਆ ਸੀਗਾ ਸਿਕਿਉਰਿਟੀ ਦਾ ਤੇ ਕ੍ਰਾਈਮ ਫਰੀ ਬਟਿੰਡਾ ਬਣਾਉਣਾ ਇਸ ਦੇ ਰਿਗਾਰਡਿੰਗ ਅਸੀਂ ਸਾਰੇ ਕਾਉਂਸਲਰ ਨਾਲ ਬੈਠ ਕੇ ਮੀਟਿੰਗ ਵੀ ਕਰ ਰਹੇ ਆ ਮਗਰ ਸਾਡਾ ਅਜੰਡਾ ਜਿਹੜਾ ਨਿਕਲ ਰਿਹਾ ਉਹ ਅਸੀਂ ਸ਼ਹਿਰ ਨੂੰ ਸੀਸੀਟੀਵੀ ਸਰਵੇਲੈਂਸ ਦੇ ਅੰਡਰ ਲੈ ਕੇ ਆ ਰਹੇ ਆ ਤੇ ਇਨੀਸ਼ੀਅਲ ਕੋਟੇਸ਼ਨਸ ਵੀ ਮੰਗਾਲ ਲਿਤੀਆਂ ਗਈਆਂ ਆਰਾਊਂਡ 1 ਕਰੋੜ ਰੁਪਏ ਦੇ ਸੀਸੀਟੀਵੀ ਕੈਮਰਾ ਪੂਰੇ ਸ਼ਹਿਰ ਦੇ ਵਿੱਚ ਇੰਸਟਾਲ ਕੀਤੇ ਜਾਣਗੇ ਜਿਹਦੇ ਨਾਲ ਛੋਟੀ ਛੋਟੀ ਥੈਫਟ ਦੀ ਦਿੱਕਤ ਆਇਆ 스내ਚਿੰਗ ਦੀ ਗ੍ਰੈਬਿੰਗ ਦੀ ਜਿਹੜੀ ਦਿਕਤ ਆ ਰਹੀ ਸੀਗੀ ਉਹ ਕੰਪਲੀਟਲੀ ਖਤਮ ਹੋ ਜੂਗੀ ਤੇ ਨਾਲੇ ਸਾਡੇ ਪੁਲਿਸ ਪ੍ਰਸ਼ਾਸਨ ਨੂੰ ਵੀ ਸੇਫਟੀ ਮੈਂਟੇਨ ਕਰਨ ਚ ਹੈਲਪ ਮਿਲੂਗੀ ਇਹ ਇੱਕ ਬਹੁਤ ਵੱਡਾ ਤੇ ਵਧੀਆ ਉਪਰਾਲਾ ਹੋਊਗਾ ਕਾਰਪੋਰੇਸ਼ਨ ਵੱਲੋਂ ਕਿਉਂਕਿ ਸਾਡਾ ਮੇਨ ਮੋਟਿਵ ਹੈ ਸ਼ਹਿਰ ਨੂੰ ਸਾਫ ਕਰਨਾ ਸੀਵਰੇਜ ਸਿਸਟਮ ਨੂੰ ਠੀਕ ਕਰਨਾ ਤੇ ਸੇਫ ਬਣਾਉਣਾ ਆਪਣੇ ਬਟਿੰਡਾ ਨੂੰ ਕ੍ਰਾਈਮ ਫਰੀ ਬਣਾਉਣਾ ਸਾਡਾ ਮੋਟਿਵ ਹੈ ਇਸ ਦੇ ਨਾਲ ਹੀ ਇੱਕ ਬਟਿੰਡੇ ਸ਼ਹਿਰ ਦੀ ਆਪਣਾ ਕੀ ਕਹਿੰਦੇ ਸਟੈਂਡਰਡ ਆਫ ਲਿਵਿੰਗ ਵਧੇਗਾ ਤੇ ਆਪਣੀ ਬੈਟਰ ਲਾਈਫ ਵੱਲ ਜਾਵਾਂਗੇ ਆਪਣਾ ਸਾਰੇ ਸ਼ਹਿਰ ਵਾਸੀ ਇਹ ਸਾਡਾ ਬੇਸਿਕ ਉਪਰਾਲਾ ਹੈ ਬਾਕੀ ਜੇ ਤੁਹਾਡੇ ਕੋਈ ਕੁਐਸਚਨਸ ਹੈ ਤਾਂ ਪਲੀਜ਼ ਮੈਸਰ ਸਾਹਿਬ ਤੇਨ ਸਵਾਲ ਨੇ ਮੇਰੇ ਤੁਸੀਂ ਸ਼ਹਿਰ ਨੂੰ ਸੁੰਦਰ ਬਣਾਉਣ ਦੀ ਗੱਲ ਕਰ ਰਹੇ ਹੋ ਕੂੜਾ ਡੰਪ ਸ਼ਹਿਰ ਦੇ ਅੰਦਰ ਲੱਗਿਆ ਹੈ ਦੋ ਦਰਜਨ ਤੋਂ ਉੱਪਰ ਜਿਹੜੀਆਂ ਕਲੋਨੀਆਂ ਪ੍ਰਭਾਵਿਤ ਨੇ ਕਾਮੇ ਉਹ ਤੇ ਰਾਜਨੀਤੀ ਬਹੁਤ ਹੁੰਦੀ ਰਹੀ ਹੈ ਖਾਸ ਕਰ ਵੋਟਾਂ ਪਰ ਉਹ ਆਸਟਾਈਨ ਇੱਕ ਜਿਹੜਾ ਹੈਗਾ ਉਹਨਾਂ ਕਲੋਨੀਆਂ ਦੇ ਨਾਲ ਨਾਲ ਹੁਣ ਸ਼ਹਿਰ ਵੀ ਉਸ ਤੋਂ ਪ੍ਰਭਾਵਿਤ ਹੋ ਰਿਹਾ ਉਸ ਨੂੰ ਲੈ ਕੇ ਤੁਹਾਡੇ ਕੀ ਕਦਮ ਸਰ ਅਜੇ ਜਿੱਦਾਂ ਕਿ ਮੈਂ ਤੁਹਾਨੂੰ ਕਿਹਾ ਸਾਡੇ ਬੇਸਿਕ ਇਸ਼ੂਜ਼ ਨੇ ਜੋ ਅਸੀਂ ਉਹਨਾਂ ਵੱਲ ਜ਼ਿਆਦਾ ਫੋਕਸ ਕਰ ਰਹੇ ਹਾਂ ਸਾਡੇ ਕੋਲੇ ਬਹੁਤ ਲੋਕ ਇਹ ਤਕਲੀਫ ਲੈ ਕੇ ਆਏ ਨੇ ਆਪਣੀ ਜੋ ਕਿ ਕੰਪ ਦੇ ਰਿਲੇਟਡ ਹੈ ਅਸੀਂ ਉਸ ਟੀਮ ਨਾਲ ਬੈਠਾਂਗੇ ਸਰ ਨਾਲ ਵੀ ਬੈਠਾਂਗੇ ਡੀਸਟਾ ਨਾਲ ਵੀ ਬੈਠਾਂਗੇ ਤੇ ਅਸੀਂ ਇਹਨਾਂ ਦੇ ਮੈਂ ਤੁਹਾਨੂੰ ਇਹਦੇ ਬਾਰੇ ਦੱਸਦਾ ਕਿ ਜਿਹੜਾ ਤੁਸੀਂ ਇਹ ਕੋਡੇ ਡੰਪਟੀ ਗੱਲ ਕਰ ਰਹੇ ਹੋ ਬੇਸਿਕਲੀ ਜਿਹੜੀ ਐਨਜੀਟੀ ਦੀ ਤੇ ਗਾਈਡਲਾਈਨਸ ਨੇ ਉਹਦੇ ਵਿੱਚ ਕੋੜਾ ਸ਼ਹਿਰ ਵਿੱਚ ਰਹਿਣਾ ਹੀ ਨਹੀਂ ਚਾਹੀਦਾ ਅਲਟੀਮੇਟਲੀ ਤੇ ਸਾਨੂੰ ਕੋੜੇ ਨੂੰ ਕੰਪਲੀਟਲੀ ਪ੍ਰੋਸੈਸ ਕਰਨਾ ਹੈ ਆਪਾਂ ਪਹਿਲਾਂ ਜੀਆਈਟੀ ਆਫ ਦਾ ਪਲਾਨ ਲਾਇਆ ਸੀ ਉਹਦੇ ਨਾਲ ਸਾਡੇ ਕੁਝ ਡਿਸਪਿਊਟਸ ਹੋ ਗਏ ਜਿਹੜਾ ਕਿ ਹੁਣ ਆਲਮੋਸਟ ਹਤਮੀ ਲੈਵਲ ਤੇ ਉਹਦਾ ਫੈਸਲਾ ਆਪਾਂ 익ਸਪੈਕਟ ਕਰ ਰਹੇ ਹਾਂ ਕਿ ਹਫਤਾ 10-15 ਦਿਨਾਂ ਵਿੱਚ ਉਹਦਾ ਫੈਸਲਾ ਆਜੂਗਾ ਉਦੇ ਨਾਲ ਨਾਲ ਹੀ ਆਪਾਂ ਇੱਕ ਬੀਪੀਸੀਐਲ ਦੇ ਨਾਲ ਸਾਡੀ ਗੱਲ ਚੱਲਦੀ ਹੈ ਕਿ ਜਿਹੜਾ ਵੈਟ ਵੇਸਟ ਹੁੰਦਾ ਹੈ ਗਿੱਲਾ ਕੋੜਾ ਜਿਹਨੂੰ ਆਪਾਂ ਕਹਿੰਦੇ ਆ ਜਦੋਂ ਉੱਥੇ ਪਹੁੰਚ ਜਾਊਗਾ ਤਾਂ ਉਹ ਆਟੋਮੈਟਿਕਲੀ ਉਹਨੂੰ ਸੀਜੀਪੀ ਸੀਵੀਜੀ ਪਲੈਂਟ ਤੇ ਰਾਈਂ ਜਿਹੜਾ ਹੈਗਾ ਉਹ ਯੂਜ਼ ਕਰ ਲੈਣਗੇ ਤੇ ਨਾਲ ਹੀ ਸਾਡੀ ਇੱਕ ਹੋਰ ਦੋ ਇੱਕ ਦੋ ਏਜੰਸੀਜ਼ ਦੇ ਨਾਲ ਗੱਲ ਚੱਲ ਰਹੀ ਹੈ ਕਿ ਜਿਹੜਾ ਆਰਡੀਫ ਨਿਕਲਦਾ ਹੈ ਜਿਹੜਾ ਤੁਹਾਡਾ ਬਾਕੀ ਸਾਰਾ ਡਰਾਈ ਵੇਸਟ ਹੁੰਦਾ ਹੈ ਉਹਨੂੰ ਵੀ ਆਪਾਂ ਡਾਇਰੈਕਟਲੀ ਉੱਥੋਂ ਹੀ ਸਾਡੇ ਕੋਲ ਕਿਉਂਕਿ ਯੂਨਿਟ ਲੱਗਿਆ ਹੋਇਆ ਹੈ ਉਹਨੂੰ ਸਟ੍ਰੈਡਿੰਗ ਕਰਨ ਤੋਂ ਬਾਅਦ ਉਸੇ ਦਿਨ ਹੀ ਆਪਾਂ ਵੇਚ ਦਈਏ ਸਾਡਾ ਮਕਸਦ ਇਹ ਹੈ ਕਿ ਅੱਗੇ ਤੋਂ ਬਠਿੰਡਾ ਵਿੱਚ ਜਿੰਨਾ ਵੀ ਕੂੜਾ ਹੈ ਉਹਦਾ ਨਾਲ ਹੀ ਮੈਨੇਜ ਹੋ ਜਾਣਾ ਚਾਹੀਦਾ ਤਾਂ ਜੋ ਉਹ ਡੇਰ ਨਾ ਲੱਗੇ ਤੇ ਜਿਹੜਾ ਪੁਰਾਣਾ ਵਾਲਾ ਹੈ ਉਹਦੇ ਵਿੱਚੋਂ ਇੱਕ ਥਾਂ ਤੇ ਤਾਂ ਆਪਣਾ ਸਾਰਾ ਜਿਹੜਾ ਪੁਰਾਣਾ ਕਾਰਪੋਰੇਸ਼ਨ ਦਾ ਸੀਗਾ ਉਹ ਆਲਮੋਸਟ ਆਪਾਂ ਮਾਰਚ ਤੱਕ ਕੰਪਲੀਟ ਕਰ ਲਾਂਗੇ ਉਹਦੇ ਵਿੱਚੋਂ ਕੁਝ ਹਿੱਸਾ ਜਿਹੜਾ ਹੈਗਾ ਉਹ ਬਚਿਆ ਹੋਇਆ ਜਿਹੜਾ ਜੀਆਈਟੀਐਫ ਦੀ ਜ਼ਿੰਮੇਵਾਰੀ ਸੀਗੀ ਉਹ ਚੁੱਕਣ ਦੀ ਉਹਨਾਂ ਨੇ ਉਹਦਾ ਆਰਡੀਆ ਬਣਾਇਆ ਹੋਇਆ ਪਰ ਹਾਲੇ ਤੱਕ ਉਹਦੀ ਸੇਲ ਨਹੀਂ ਹੋਈ ਹੈ ਉਹਨਾਂ ਦੀ ਜ਼ਿੰਮੇਵਾਰੀ ਹੈ ਕਿ ਉਹ ਆਪਾਂ ਉਹਨਾਂ ਤੋਂ ਕਰਾਵਾਂਗੇ ਉਹਦੇ ਵਿੱਚ ਅਲਟੀਮੇਟਲੀ ਕੋਈ ਕੋਡਾ ਨਹੀਂ ਬਚਣਾ ਜਿਹੜਾ ਫਿਰ ਡੇਲੀ ਬੇਸਿਸ ਤੇ ਆਏਗਾ ਉਹ ਡੇਲੀ ਪ੍ਰੋਸੈਸ ਹੋਇਆ ਕਰੇ ਸਰ ਹੁਣ ਲੱਗਦਾ ਕਿ ਸ਼ਿਫਟ ਕਰਨ ਦੀ ਗੱਲ ਚੱਲਦੀ ਰਹੀ ਹੈ ਵੀ ਸ਼ਹਿਰ ਤੋਂ ਦੂਰ ਲੈ ਕੇ ਜਾਇਆ ਜਾਏਗਾ ਨਗਰ ਨਿਕ ਮੈਂ ਦੇਖੋ ਪਹਿਲਾ ਪਹਿਲਾ ਕਨਸੈਪਟ ਜਿਹੜਾ ਸੀਗਾ ਪਹਿਲਾਂ ਆਪਾਂ ਇਹ ਸਮਝੀਏ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਪਹਿਲਾ ਕਨਸੈਪਟ ਇਹ ਹੁੰਦਾ ਸੀ ਕਿ ਜੇ ਆਪਾਂ ਕੂੜੇ ਦਾ ਅੰਬਾਰ ਲਾਉਣਾ ਹੈ ਇਸਦੇ ਵਾਸਤੇ ਜ਼ਮੀਨ ਚਾਹੀਦੀ ਹੈ ਹੁਣ ਕਨਸੈਪਟ ਅਲਟੀਮੇਟਲੀ ਆਵਰ ਐਮ ਸ਼ੁਡ ਵੀ ਕਿ ਅਪਾ ਕਿਵੇਂ ਸ਼ਹਿਰ ਨੂੰ ਕੂੜਾ ਫਰੀ ਬਣਾ ਸਕਦੇ ਆ ਕੂੜੇ ਨੂੰ ਡੇਲੀ ਬੇਸਿਸ ਤੇ ਉਹਨੂੰ ਪ੍ਰੋਸੈਸ ਕਰਕੇ ਕਿਵੇਂ ਸ਼ਹਿਰ ਵੀ ਸਾਫ ਸੁਥਰਾ ਹੋਏਗਾ ਤੇ ਕਿਸੇ ਹੋਰ ਨੂੰ ਵੀ ਹਰਾਸ਼ ਨਹੀਂ ਕਰਾਂਗੇ ਇਹ ਤਾਂ ਹੋ ਨਹੀਂ ਸਕਦਾ ਕਿ ਮੈਂ ਇਹ ਕਹਾ ਕੇ ਬਟਿੰਡਾ ਦਾ ਕੂੜਾ ਜੇ ਮੈਂ ਕਿਸੇ ਪਿੰਡ ਵਿੱਚ ਲੈ ਜਾਵਾਂ ਅਕਲਮੰਦੀ ਤਾਂ ਹੈ ਨਹੀਂ ਨਾ ਕੋਈ ਵੀ ਨਹੀਂ ਆਨ ਦੇਵਾ ਕਿ ਜੇ ਤੁਸੀਂ ਸ਼ਹਿਰ ਵਿੱਚ ਲੈ ਕੇ ਫਸਨ ਨਹੀਂ ਕਰਦੇ ਕਿ ਸਾਡੇ ਇੱਥੇ ਕੂੜਾ ਰਹੇ ਤੇ ਇੱਕ ਪਿੰਡ ਵਾਲਾ ਕਿਵੇਂ ਮੰਨ ਜੂਗਾ ਕਿ ਤੁਸੀਂ ਸ਼ਹਿਰ ਦਾ ਕੂੜਾ ਮੇਰੇ ਪਿੰਡ ਵਿੱਚ ਲੈ ਕੇ ਆ ਚੁਮੇਰ ਸਾਹਿਬ ਗਾਰਬੇਜ ਦੀ ਗੱਲ ਕੀਤੀ ਹੈ ਤੁਸੀਂ ਪੇਮੈਂਟ ਲੋਕ ਦੇ ਰਹੇ ਹੈਗੇ ਗਾਰਵੇ ਦੀ ਪਰ ਉੱਥੇ ਪ੍ਰੋਪਰ ਤਰੀਕੇ ਨਾਲ ਰੇੜੀਆਂ ਨਹੀਂ ਆ ਰਹੀਆਂ ਇਹ ਕਾਫੀ ਪ੍ਰੋਬਲਮ ਆ ਰਹੀ ਹੈ ਕਾਫੀ ਨਗਰ ਨਿਗਮ ਬਟਿੰਡਾ ਵੱਲੋਂ ਪੈਸਾ ਵੀ ਗਾਰਵੇ ਦਾ ਪਸੂਲਿਆ ਜਾ ਰਿਹਾ ਲੋਕਾਂ ਕੋਲ ਪਰ ਰੇੜੀਆਂ ਜਿਹੜੇ ਟੀਪਰ ਹੈ ਉਹ ਪ੍ਰੋਪਰ ਗਲੀਆਂ ਚ ਨਹੀਂ ਆ ਰਹੇ ਸਰ ਇਸੇ ਲਈ ਮੈਂ ਤੁਹਾਨੂੰ ਕਿਹਾ ਕਿ ਹੁਣ ਅਸੀਂ ਜਿਹੜਾ ਮੈਂ ਤੁਹਾਨੂੰ ਸਾਰਿਆਂ ਨੂੰ ਅਪਡੇਟ ਕੀਤਾ ਕਿ 15 ਨਵੇਂ ਟੀਪਰ ਅਸੀਂ ਮੰਗਾ ਲਏ ਐ ਇਸ ਪ੍ਰੋਸੈਸ ਨੂੰ ਹੋਰ ਸਮੂਥ ਕਰਨ ਵਾਸਤੇ ਅਸੀਂ ਨਵੇਂ-ਨਵੇਂ ਆਈਡੀਆਜ਼ ਲੈ ਕੇ ਆਏ ਆਂ ਤੇ ਤੁਸੀਂ ਦੇਖੋਗੇ ਆਉਣ ਵਾਲੇ ਹਫਤੇ ਚ ਦੋ ਹਫਤਿਆਂ ਚ ਬਹੁਤ ਸਮੂਥ ਹੋ ਜਾਏਗਾ ਤੇ ਜਿਹੜੇ ਵੀ ਲੋਕ ਫੀਸ ਭਰ ਰਹੇ ਨੇ ਉਹਨਾਂ ਨੂੰ ਉਹਨਾਂ ਦੀ ਸਹੂਲਤ ਮਿਲ ਜੇ ਮੇਸੇਪਰਾ ਦੀ ਗੱਲ ਕੀਤੀ ਤੁਸੀਂ ਬਹੁਤ ਸਾਰੇ ਪ੍ਰਾਣੇ ਖੜੇ ਆ ਜੀ ਉਹ ਠੀਕ ਨਹੀਂ ਕਰਵਾਏ ਜਾਂਦੇ ਤੇ ਇਹ ਵੀ ਸੁਣਨਾ ਚਾਹੀਦਾ ਕਿ ਜਿਹੜੇ ਡਰਾਈਵਰ ਆ ਉਹਨਾਂ ਜਾਣ ਬੰਦੇ ਰੱਖ ਲਈ ਜਾਂਦੇ ਉਹਦੇ ਕਾਰਨ ਬੜੀ ਬੁਰੀਆਂ ਸੱਸਿਆ ਨਹੀਂ ਸਰ ਇਹ ਜੋ ਜਿਹੜੇ ਖਰਾਬ ਹੋ ਗਏ ਸੀਗੇ ਉਹ ਵੀ ਅਸੀਂ ਰਿਪੇਅਰ ਕਰਵਾ ਰਹੇ ਹਾਂ ਇਹ ਐਕਸਟਰਾ ਸੀ 15 ਮੰਗਵਾਈ ਅੱਛਾ ਜੀ ਨਵੇਂ ਨਵੇਂ ਪਰ ਤੋਂ ਦੇ ਸਾਰੇ ਇਹ ਨਵੇਂ ਸੀ ਲੇਕਿਨ ਇਹਨਾਂ ਦੀ ਰਿਪੇਅਰ ਹੀ ਮੈਨੂੰ ਲੱਗਦਾ ਵੀ ਇਹਨਾਂ ਨਾਲ ਵੱਧ ਹੋ ਗਈ ਹੈ ਕਿੰਨੇ ਦਾ ਇਹ ਮੁੱਲ ਲੈ ਕੇ ਇਹ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਦੇਖੋ ਪਹਿਲਾ ਜਿਹੜਾ ਤੁਸੀਂ ਇਹਦੇ ਬਾਰੇ ਗੱਲ ਕਰ ਰਹੇ ਹੋ ਬਿਲਕੁਲ ਇਹ ਗੱਲ ਸਹੀ ਹੈ ਕਿ ਇਹਦੇ ਵਿੱਚ ਰਿਪੇਅਰ ਤੇ ਕਾਫੀ ਸਾਰੇ ਖਰਚਾ ਜਿਹੜਾ ਹੈ ਉਹ ਹੈ ਇਸ ਕਰਕੇ ਹੀ ਕਿਉਂਕਿ ਬਾਰ-ਬਾਰ ਰਿਪੇਅਰ ਹੋਇਆ ਤੇ ਫਿਰ ਉਸ ਤੋਂ ਬਾਅਦ ਮੈਂ ਮੈਂ ਜਦੋਂ ਕਮਿਸ਼ਨਰ ਸੀਗਾ ਲਾਸਟ ਟਾਈਮ ਤੇ ਮੈਂ ਸਾਰਿਆਂ ਨੂੰ ਰਿਪੇਅਰ ਕਰਕੇ ਇੱਕ ਵਾਰ ਚਲਦਾ ਕਰ ਦਸੀ ਉਸ ਤੋਂ ਬਾਅਦ ਜਿਹੜਾ ਹੈਗਾ ਮੈਂ ਕੁਝ ਕੁ ਕੁਝ ਮਹੀਨੇ ਬਾਅਦ ਹੀ ਵਾਪਸ ਆਇਆ ਤੇ ਉੱਥੇ ਮੈਂ ਦੇਖਿਆ ਆਦੇ ਤੋਂ ਵੱਧ ਜਿਹੜਾ ਹੈ ਉਹਦੇ ਵਿੱਚੋਂ ਵੱਖ-ਵੱਖ ਇਸ਼ੂਜ਼ ਨੇ ਉਹਦੇ ਮੈਨਪਾਵਰ ਦਾ ਜਿਹੜਾ ਤੁਸੀਂ ਗੱਲ ਕਰ ਰਹੇ ਕਈ ਸਾਰੇ ਇਹ ਨਹੀਂ ਕਿ ਉਹਨਾਂ ਨੂੰ ਚਲਾਉਣਾ ਨਹੀਂ ਆਉਂਦਾ ਜਿਹੜਾ ਪੂਰਾ ਪਿਛਲੇ 4 ਸਾਲਾਂ ਤੋਂ ਚਲਾ ਹੀ ਰਿਹਾ ਹੈ ਹੁਣ ਆਪਾਂ ਉਹ ਵੀ ਕਹਿ ਕਿ 4 ਸਾਲ ਵਿੱਚ ਵੀ ਤੇ ਉਹਤੇ ਪਹਿਲਾ ਦਿਨ ਨਹੀਂ ਆਉਂਦਾ ਸੀ ਸਮਝ ਸਕਦਾ ਮੈਂ ਉਹਨਾਂ 4 ਸਾਲ ਬਾਅਦ ਵੀ ਉਹਨੂੰ ਚਲਾਉਣਾ ਨਹੀਂ ਆਉਂਦਾ ਸਮਝ ਨਾ मतलब ਗੱਲ ਤਾਂ ਬੰਦ ਹੀ ਨਹੀਂ ਹੈ ਨਾ ਆਪਾਂ ਸਿੱਖ ਹੀ ਲਏ ਤਾਂ ਪ੍ਰੋਬਲਮ ਇਹ ਹੈ ਕਿ EMPLOYEES ਵੀ ਥੋੜੀ ਜਿਹੀ ਸ਼ਰਾਤ ਤਾਂ ਜਾਣ ਬੁੱਝ ਕੇ ਕਰਦੇ ਨੇ ਉਹਨਾਂ ਦੇ ਵੀ ਆਪਣੇ ਮਕਸਦ ਹੁੰਦੇ ਨੇ ਪਰ ਹੁਣ ਜਿਹੜਾ ਆਪਾਂ ਸਿਸਟਮ ਕੋਸ਼ਿਸ਼ ਕਰ ਰਹੇ ਹਾਂ ਉਹਨੂੰ ਚਾਲੂ ਕਰਨ ਦੀ ਵੀ ਆ ਰਾਈਂਗ ਟੂ ਲੋਕਲਾਈਜ਼ ਦੀ ਡੀਸੈਂਟ ਪ੍ਰਾਈਸ ਜਿ ਕਿ ਜਿਹੜਾ ਜਿਹੜਾ ਇੱਕ ਏਰੀਆ ਹੈ ਉੱਥੇ ਦਾ ਬੰਦਾ ਉੱਥੇ ਦਾ ਜ਼ਿੰਮੇਵਾਰ ਹੋਏ ਉੱਥੇ ਡੇਲੀ ਕਲੈਕਸ਼ਨ ਹੋਏ ਇਹ ਨਹੀਂ ਕਿ ਜੀ ਮੈਂ ਅੱਜ ਆਇਆ ਉਸ ਤੋਂ ਬਾਅਦ ਮੈਨੂੰ ਵੀ ਮੇਲ ਆਉਂਦੀ ਹੈ ਕਿ 15 ਦਿਨ ਤੋਂ ਕਿਸੇ ਦੇ ਕੋਲ ਕੋਈ ਬੰਦਾ ਆਇਆ ਨਹੀਂ ਪਿਕ ਕਰਨ ਦੇ ਵਾਸਤੇ ਇਸ਼ੂ ਡੈਫੀਨਿਟਲੀ ਆਇਗਾ ਪਰ ਹੁਣ ਤੁਹਾਨੂੰ ਲੱਗੇਗਾ ਕਿ 15 15 ਦਿਨਾਂ ਵਿੱਚ ਇਹ ਪ੍ਰੋਸੈਸ ਰੂਲ ਹੋਵੇਗਾ ਐਸਾ ਲੱਗਦਾ ਕਿ ਖਾਲੀ ਪਲਾਟਾਂ ਦੇ ਵੀ ਗਾਰਵੇ ਦੇ ਤੇ ਪੈਸੇ ਭਰ ਇਸ ਤੇ ਨਗਰਨੇ ਦਾ ਪਟੰਡਾ ਇਹ ਗੱਲ ਕਹਿ ਰਹੀ ਸੀ ਅੰਕਿਲੀਏ ਮਤਾ ਲੈ ਕੇ ਆਵਾਂਗੇ ਵੀ ਖਾਦੀ ਪਲਾਟਾਂ ਦੇ ਪੈਸੇ ਜਿਹੜੇ ਘਰ ਦੇ ਤੇ ਨਾਲ ਇੱਥੇ ਲੱਗ ਸਰ ਇਹਦਾ ਜੋ ਜੋ ਮੈਨੂੰ ਪਤਾ ਲੱਗੇ ਕਿ ਮਤਾ ਪਿਆ ਹੋਇਆ ਹੈ ਹਾਊਸ ਵਿੱਚ ਤੇ ਹੁਣ ਜਦੋਂ ਨੈਕਸਟ ਮੀਟਿੰਗ ਹੋਊਗੀ ਹਾਊਸ ਦੀ ਤੇ ਮੈਂ ਉਸ ਤੋਂ ਬਾਅਦ ਹੀ ਦੱਸ ਪਾਵਾਂਗਾ ਇਹ ਇਹਦੇ ਵਿੱਚ ਇੱਕ ਇੱਕ ਹੋਰ ਮੈਂ ਇਸ਼ੂ ਦੱਸਦਾ ਕਿ ਬੇਸਿਕਲੀ ਖਾਲੀ ਪਲਾਟਾਂ ਦੀ ਆਪਾਂ ਇਸ ਕਰਕੇ ਤਾਂ ਲਾਇਆ ਸੀ ਕਿ ਸਾੜਾ ਕੋਟਾ ਜਿਹੜਾ ਹੈਗਾ ਖਾਲੀ ਪਲਾਟ ਤੇ ਜਮਾਅ ਅਲਟੀਮੇਟਲੀ ਸ਼ਹਿਰ ਦੀ ਤੇ ਖਰਾਬ ਹੁੰਦੀ ਹੈ ਉਨ ਜੇ ਆਪਾਂ ਉਹਨੂੰ ਰਿਲੈਕਸ ਕਰ ਹੀ ਰਹੇ ਆ ਕੋਈ ਵੱਲ ਨਹੀਂ ਮਤਲਬ ਡਿਸਾਈਡ ਵੀ ਹੋ ਗਿਆ ਹੈ ਕਿ ਰਿਲੈਕਸ ਕਰ ਦਈਏ ਪਰ ਨਾਲ ਹੀ ਜਿਹੜੇ ਖਾਲੀ ਪਲਾਟ ਦੇ ਓਨਰਸ ਹੈ ਉਹਨਾਂ ਦੀ ਵੀ ਜ਼ਿੰਮੇਵਾਰੀ ਹੈ ਕਿ ਉਹ ਆਪਣੇ ਉਹਨੂੰ ਐਟ ਲੀਸਟ ਬਾਉਂਡਰੀ ਵਾਲ ਕਰ ਲਈਏ ਤੇ ਉਹਦੇ ਵਾਸਤੇ ਜੇ ਉਹ ਕੋਈ ਨਹੀਂ ਕਰਦਾ ਸੈਪਰੇਟਲੀ ਉਹਨਾਂ ਨੂੰ ਨੋਟਿਸ ਜਾਏਗਾ ਐਟ ਲੀਸਟ ਆਪਣੇ ਪਲਾਟ ਨੂੰ ਸਾਮ ਕੇ ਰੱਖੋ ਫਿਰ ਬਾਅਦ ਵਿੱਚ ਕਹਿੰਦੇ ਹੋ ਕਿ ਸਾਡਾ ਇਲੀਗਲ ਇੰਕ੍ਰੋਚਮੈਂਟ ਵੀ ਹੋ ਗਿਆ ਤੇ ਤੁਸੀਂ ਸ਼ਹਿਰ ਦੀ ਦਿੱਖ ਵੀ ਖਰਾਬ ਕਰ ਰਹੇ ਹੋ ਦੋਨਾਂ ਵਿੱਚੋਂ ਇੱਕ ਗੱਲ ਤਾਂ ਕਰੀਏ ਜਾਂ ਤਾਂ ਫਿਰ ਤੁਸੀਂ ਇਹਦੀ ਸਫਾਈ ਦਾ ਸਾਧਨ ਕਰੋ ਜਾਂ ਫਿਰ ਇਹਦਾ ਬਾਉਂਡਰੀ ਵਾਲ ਕਰਕੇ ਸ਼ਹਿਰ ਦੀ ਦਿੱਖ ਨੂੰ ਖਰਾਬ ਨਾ ਕਰੋ ਮੇਰਾ ਮੈਨਪਾਵਰ ਤੁਹਾਡੇ ਕੋਲੇ ਹੈ ਨਹੀਂ ਅੱਜ ਦਿਨ ਜਿਹੜੇ ਤੁਹਾਡੇ ਕਰਮਚਾਰੀ ਨੇ ਸਟ੍ਰਾਈਕ ਤੇ ਚਲੇ ਜਾਂਦੇ ਨੇ ਫਿਰ ਤੁਸੀਂ ਇਹ ਪ੍ਰੋਸੈਸ ਪੂਰਾ ਕਿਵੇਂ ਕਰੋਗੇ ਕਿਉਂਕਿ ਤੁਹਾਡੇ ਆਪ ਦੇ ਡਿਪਾਰਟਮੈਂਟ ਨਗਰ ਨਿਗਮ ਚੱਲ ਨਹੀਂ ਬ੍ਰਾਂਚਸ ਦੇ ਵਿੱਚ ਤਾਂ ਕੋਈ ਕੋਸਥਾ ਨਹੀਂ ਸਰ ਮੈਨਪਾਵਰ ਦੀ ਜੋ ਗੱਲ ਹੈ ਸਾਡੇ ਕੋਲ ਮੈਨਪਾਵਰ ਹੈ ਇਹਨੂੰ ਅਸੀਂ ਬੈਟਰ ਯੂਟਿਲਾਈਜ਼ ਕਰਨ ਦੀ ਕੋਸ਼ਿਸ਼ ਕਰਾਂਗੇ ਜੇ ਆਪਾਂ ਕਹੀਏ ਕਿ ਸਾਡੇ ਕੋਲ ਮੈਨਪਾਵਰ ਨਹੀਂ ਹੈ ਇਹ ਅਦਾ ਦੀ ਗੱਲ ਨਹੀਂ ਹੈ ਸਾਡੇ ਕੋਲ ਮੈਨਪਾਵਰ ਹੈ ਇਹਨੂੰ ਬੈਟਰ ਮੈਨੇਜ ਤੇ ਯੂਟਿਲਾਈਜ਼ ਕਰਨ ਦੀ ਲੋੜ ਹੈ ਅਸੀਂ ਇਹ ਪ੍ਰੋਸੈਸ ਨੂੰ ਜਿੱਦਾਂ ਕਿ ਮੈਂ ਪਹਿਲਾਂ ਵੀ ਕਿਹਾ ਉਹ ਹਫਤੇ ਦੋ ਹਫਤੇ ਜਸ ਸਮੂਥਨ ਕਰਾਂਗੇ ਜੇ ਫੇਰ ਵੀ ਸਾਨੂੰ ਦਿੱਕਤ ਲੱਗੀ ਤਾਂ ਵਾਈ ਨਾਟ ਵੀ ਵਿਲ ਹਾਇਰ ਮੋਰ ਪੀਪਲ ਸਰ ਮੈਂ ਕਹਿੰਦਾ ਸਰ ਇਹਨਾਂ ਦਾ ਟ੍ਰੈਫਿਕ ਕਲੈਕਟਰ ਇਜ਼ ਡੇਇੰਗ ਬੀਡੀ ਪ੍ਰੋਬਲਮ ਜਿੰਨੀਆਂ ਵੀ ਲੈਟਾਂ ਲੱਗੀਆਂ ਆਪਣੀਆਂ ਉਹਨਾਂ ਜ਼ਿਆਦਾ ਚੱਲਦੀਆਂ ਨੇ ਜਿਹੜੀਆਂ ਚਾਵੜੀਆਂ ਤੋਂ ਗਲਤ ਇੰਡੀਕੇਟ ਕਰਦੀਆਂ ਨਹੀਂ ਉੱਥੇ ਕੋਈ ਟਾਈਮਿੰਗ ਵਾਲੇ ਜਿਹੜੇ ਉਹ ਟਾਈਮ ਮੀਟਰ ਹੈਗੇ ਉਹ ਬਗਾਨਾ ਲੱਗੇ ਸਰ ਅਸੀਂ ਇਸ ਚੀਜ਼ ਦੀ ਜਿਹੜਾ ਤੁਸੀਂ ਇਸ਼ੂ ਉਠਾਇਆ ਇਹ ਇਸ ਇਸ ਬਾਰੇ ਅਸੀਂ ਆਲਰੇਡੀ ਇਨਲਾਈਟਨ ਹੋ ਚੁੱਕੇ ਹਾਂ ਅਸੀਂ ਬੇਨਤੀ ਕੀਤੀ ਹੈ ਕਈ ਅ ਟ੍ਰੈਫਿਕ ਸਿਗਨਲ ਸਤੇ ਜਿੱਦਾਂ ਕਿ ਆਪਾਂ ਕੋਦ ਵੀ ਹੁਣ ਸ਼ਹਿਰ ਰਹਨੇ ਆ ਤਾਂ ਸਾਨੂੰ ਖੁਦ ਹੀ ਸਫਰ ਹੁੰਦਾ ਜਿੱਦਾਂ ਕਿ ਹਨੂ ਮਹਾਂ ਚੌਂਕ ਤੇ ਵੀ ਇਹ ਇਸ਼ੂ ਆ ਕਿ ਟ੍ਰੈਫਿਕ ਸਿਗਨਲ ਇੱਕ ਸਾਈਡ ਤੇ ਚੱਲਦਾ ਇੱਕ ਤੇ ਨਹੀਂ ਚੱਲਦਾ ਤੇ ਅਸੀਂ ਉਹ ਕੋਸ਼ਿਸ਼ ਕਰਕੇ ਉਹਨੂੰ ਵਨ ਵੇ ਸਮੂਥ ਕਰ ਰਹੇ ਹਾਂ ਮੇਰੇ ਸਾਹਬ ਨਗਰ ਮੇਰੇ ਸਾਹਬ ਨਗਰ ਨਿਕਮ ਪਟਿੰਡਾ ਦੇ ਜਿਹੜੇ ਕੱਚੇ ਮਜ਼ਦਮ ਹੈ ਉਹ ਇਹ ਵੀ بار-ਬਾਰ ਇੰਤਜ਼ਾਮ ਲਾਂਦੇ ਆ ਕਿ ਨਗਰ ਨਿਕਮ ਪਟਿੰਡਾ ਤੇ ਵੀ ਸਾਨੂੰ ਡੀਸੀ ਰੇਟ ਵੀ ਨਹੀਂ ਦਿੱਤਾ ਜਾ ਰਿਹਾ ਇਹ ਤਾਂ ਨਹੀਂ ਥਿਸ ਇਸ ਨਾਟ ਦ ਰਿਅਲਿਟੀ ਕਿ ਕਿੰਨਾ ਤੋਂ ਹਲੇ ਪਤਾ ਨਹੀਂ ਹੋਏਗਾ ਵੀ ਪੇਡ ਐਸ ਪਰ ਡੀਸੀ ਕੇ ਰੇਟਸ ਵਿਦ ኢਐਸਆਈ ਵਿਦ ኢਪੀਐਫ ਉਹਦੇ ਸਾਡੇ ਕੋਲ ਡਿਟੇਲਸ ਹੁੰਦੇ ਨੇ ਵੀ ਪੇ ਆਲਸੋ ਤੇ ਇਹਨਾਂ ਨੂੰ ਜ਼ਿੰਮੇਵਾਰੀ ਹੈ ਕਿ ਉਹ ਡੇਲੀ ਬੇ ਚੈੱਕ ਵੀ ਕਰਾਉਂਦੇ ਆ ਆ ਸਮੇਂ-ਸਮੇਂ ਤੇ ਅਚੇ ਮੇ ਸਰ ਜੀ ਜਪਾ ਗਲਤੀ ਸੀਵਰ ਦੇ ਕੰਦੇ ਪਰ ਤੇ ਇਹ ਜਿਹੜੀ ਸਮੱਸਿਆ ਹੈ ਕਾਫੀ ਜ਼ਰ ਪੁਰਾਣੀ ਹੈ ਤੇ ਸਰਕਾਰ ਕੋਈ ਵੀ ਆਂਦੀ ਗਈਆਂ ਜਾਂਦੀਆਂ ਹੁਣ ਆਮ ਆਦਮੀ ਪਾਰਟੀ ਸਰਕਾਰ ਆ ਕਿ ਤੁਸੀਂ ਆਮ ਆਦਮੀ ਪਾਰਟੀ ਦੇ ਮੇਰ ਬਣੇ ਹੋ ਲੋਕਾਂ ਨੂੰ ਇੰਨੀ ਮਿੱਧਾ ਤੁਹਾਡੇ ਤੋਂ ਵੀ ਕਹਿੰਦੇ ਵੀ ਸਾਡੇ ਤੋਂ 20 25 ਸਾਲ ਹੋ ਗਏ ਸੀਵਰ ਦੇ ਪਾ ਅਸੀਂ ਹਰ ਤਾਂ ਕਿਸੇ ਨੇ ਨਹੀਂ ਕੀਤੀ ਸਰਕਾਰ ਨੇ ਗੁਰਾਲਾਪੁਰਾ ਮਹੱਲੇ ਦੇ ਵਿੱਚ ਹੁਣ ਤੇ ਜਾ ਸਕਦੇ ਪਾਣੀ ਤੇ ਖੜ੍ਹਾ ਹੋ ਗਾ ਗੁਰਪੁਰ ਹੈਗਾ ਉੱਥੇ ਧਰਮਸਾਲਾ ਵੀ ਹੈਗੇ ਉਹ ਇੱਕ ਵੱਡੀ ਸਮੱਸਿਆ ਹੈਗੀ ਤੇ ਲੋਕਾਂ ਦੇ ਮਤਲਬ ਵੀ ਹੈਗੇ ਪਰ ਤੁਹਾਡੇ ਦੇ ਉਮੀਦਾਂ ਟਿੱਕੀਆਂ ਹੋਈਆਂ ਉਹਨੂੰ ਕਿਸ ਤਰ੍ਹਾਂ ਹੱਲ ਕਰਾਂਗੇ ਸਰ ਮੈਨੂੰ ਵੀ ਮੇਰੇ ਤੇ ਉਮੀਦਾਂ ਪੂਰੀਆਂ ਤੇ ਮੈਂ ਤਾਂ ਹੀ ਤੁਹਾਨੂੰ ਕਿਹਾ ਕਿ ਪਹਿਲੇ ਹੀ ਤੁਹਾਡੇ ਪੁੱਛਣ ਤੋਂ ਪਹਿਲਾਂ ਹੀ ਮੈਂ ਇਸ਼ੂ ਜੋ ਉਠਾਏ ਉਹਨਾਂ ਜੋ ਇੱਕ ਸੀਵਰੇਜ ਦਾ ਇਸ਼ੂ ਸੀਗਾ ਤੇ ਅਸੀਂ ਮਤਲਬ ਦਿਨ ਰਾਤ ਇੱਕ ਕਰਕੇ ਇਹਦਾ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਤੁਸੀਂ ਫਰਕ ਦੱਸੋਗੇ ਦੇ ਮੈਂ ਕਹਣਾ ਕਿ ਕਿਸੇ ਹੋਰ ਦਾ ਸੁਜੈਸ਼ਨ ਵੀ ਹੈ ਅਸੀਂ ਖੁਦ ਵੀ ਆਫਿਸ ਤੇ ਬੈਠ ਕੇ ਸੁਜੈਸ਼ਨ ਲੈਣੇ ਤੇ ਉਸ ਤੇ ਇੰਪਲੀਮੈਂਟੇਸ਼ਨ ਕਿਦਾਂ ਹੋ ਸਕਦੀ ਹੈ ਉਹ ਵੀ ਫਿਕਰ ਆਊਟ ਕਰ ਸਰ ہمارا ਪਸ਼ੂਆਂ ਦਾ ਹੱਲ ਹੋ ਚੁੱਕਿਆ ਨਵੇਂ ਦੋ ਜਿਹੜੇ ਗਊਸ਼ਾਲਾ ਨੇ ਉਹ ਰੈਡੀ ਨੇ ਤੇ ਆਪਣੇ ਨਗਰ ਨਿਗਮ ਕੋਲੇ 1100 ਹੋਰ ਪਸ਼ੂਆਂ ਨੂੰ ਸ਼ੈਲਟਰ ਕਰਨ ਦੀ ਜਗ੍ਹਾ ਹੈ ਅਸੀਂ ਜਲਦੀ ਅਵਿਥਿਨ ਫਿਊ ਡੇਸ ਅਸੀਂ ਉਹ ਨਾ ਦੀ ਅਪਲਿਫਟਮੈਂਟ ਸਰ ਹਾਰਾ ਬਖਸ਼ੀ ਕਮੈਂਟ ਬਠਿੰਡਾ ਨਗਰ ਨਿਗਮ ਜਿਹੜਾ ਲਗਾਤਾਰ ਤਿੰਨ ਚਾਰ ਵਾਰੀ ਜਿਹੜਾ ਇੰਡੀਆ ਦੇ ਵਿੱਚੋਂ ਨੰਬਰ 1 ਆਉਂਦਾ ਰਿਹਾ ਲੇਕਿਨ ਅੱਜ ਸਾਫ ਸਫਾਈ ਦੇ ਵਿੱਚ ਜਿਹੜਾ ਬਹੁਤ ਪਛੜ ਗਿਆ ਲੇਕਿਨ ਸਾਡੇ ਕੋਲੇ ਸ਼ਹਿਰ ਦੀ ਖੂਬਸੂਰਤੀ ਵਾਸਤੇ ਝੀਨਾ ਵੀ ਨਹੀਂ ਸਾਡੇ ਕੋਲੇ ਥਰਮਲ ਦੀ ਜਗ੍ਹਾ ਵੀ ਪਈ ਹੈ ਕਿੰਨਾ ਕੁਸ਼ਨ ਸਾਡੇ ਕੋਲੇ ਪਿਆ ਹੋਇਆ ਹੈ ਕਿ ਇੱਥੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵਧੀਆ ਡਵੈਲਪਮੈਂਟ ਹੋ ਸਕਦੀ ਹੈ ਕੋਈ ਸ਼ਹਿਰ ਵੀ ਖੂਬਸੂਰਤੀ ਵਾਸਤੇ ਸਰ ਬਿਲਕੁਲ ਜਿੱਦਾਂ ਕਿ ਪਹਿਲਾਂ ਵੀ ਬਟੰਡਾ ਨੰਬਰ 1 ਆਂਦਾ ਰਿਹਾ ਹੈ ਇਸ ਚੀਜ਼ ਦਾ ਫੇਰ ਆਪਣੇ ਕੋਲੇ ਕੋਈ ਐਕਸਪਲੇਨੇਸ਼ਨ ਨਹੀਂ ਹੈ ਕਿ ਕਿਉਂ ਨਾ ਆਵੇ ਆਪਾਂ ਫੇਰ ਤੋਂ ਨੰਬਰ 1 ਤੇ ਜ਼ਰੂਰ ਆਵਾਂਗੇ ਮੈਂ ਡੀਸੀ ਸਰ ਨਾਲ ਵੀ ਕਾਫੀ ਡਿਸਕਸ਼ਨ ਕੀਤੀ ਹੈ ਕਿ ਕੀ ਅਸੀਂ ਸ਼ਹਿਰ ਵਾਸਤੇ ਹੋਰ ਵਧੀਆ ਲੈ ਕੇ ਆ ਸਕਦੇ ਹਾਂ ਬਿਊਟੀਫਿਕੇਸ਼ਨ ਚੀਲਾ ਦੀ ਵੀ ਹੋਊਗੀ ਥਰਮਲ ਪਾਵਰ ਪਲਾਂਟ ਵਾਲੇ ਏਰੀਆ ਦੀ ਵੀ ਕਾਫੀ سارے ਆਈਡੀਆਜ਼ ਡਿਸਕਸ ਹੋਏ ਨੇ ਤੇ ਉਹਨਾਂ ਤੇ ਵੀ ਕੰਮ ਜਲਦੀ ਸ਼ੁਰੂ ਹੋਏ ਇੱਕ ਲਾਸਟ ਸਾਡਾ ਇਹ ਟੰਡੇ ਦਾ ਬੱਸ ਸਕੈਨ ਜਿਹੜਾ ਮਤਲਬ ਕਹਿ ਸਕਦੇ ਆਂ ਕਿ ਟਰਾਲੀ ਚ ਰੱਖਿਆ ਹੋਇਆ ਤਿੰਨ ਸਾਲਾਂ ਤੋਂ ਪਤਾ ਨਹੀਂ ਲੱਗ ਰਿਹਾ ਕਿ ਕਿੱਥੇ ਲਾਉਣਾ ਉਹਦਾ ਵੀ ਕੋਈ ਤੁਸੀਂ ਰੱਖਿਆ ਹੋਊਗਾ ਕਿ ਕਦੋਂ ਤੱਕ ਅਸੀਂ ਪ੍ਰਪੋਜ਼ਲ ਹੈ ਸਰ ਇਹ ਤਾਂ ਆਪਣੇ ਸ਼ਹਿਰ ਵਾਸਤੇ ਥੋੜਾ ਪੁਰਾਣਾ ਮਸਲਾ ਹੋ ਗਿਆ ਹੈ ਇਸ ਦਾ ਮੈਂ ਸਾਰਿਆਂ ਨੂੰ ਬਸ ਇੱਕ ਛੋਟਾ ਜਿਹਾ ਪ੍ਰੋਮਿਸ ਕਰੂੰਗਾ ਕਿ ਮਿਨੀਮਮ ਤੋਂ ਮਿਨੀਮਮ 15 ਦਿਨ ਤੇ ਮੈਕਸਿਮਮ 2 ਮਹੀਨੇ 60 ਦਿਨਾਂ ਚ ਇਹ ਕਲੀਅਰ ਹੋ ਜਾਊਗਾ ਕਿ ਬਸਟਾਂ ਆਊਗਾ ਤਾਂ ਕਿੱਥੇ ਆਊਗਾ ਨਹੀਂ ਆਊਗਾ ਤਾਂ ਕਿਉਂ ਨਹੀਂ ਰੀਸਰਚਰ ਨੇ ਪ੍ਰੋਪੋਜ਼ਲ ਬਣਾ ਕੇ ਸਾਰਾ ਕੁਝ ਭੇਜਿਆ ਹੋਇਆ ਜੀ ਇਸਰ ਸੀਐਮ ਸਾਹਿਬ ਕੋਲ ਅਪਰੂਵ ਹੋਣ ਵਾਲਾ ਹੈ ਕੈਬਨਿਟ ਤੇ ਕਲੀਅਰ ਹੋਊਗਾ ਤੇ ਜਲਦੀ ਕਲੀਅਰ ਅੱਛਾ ਮੇ ਸਾਥੀ ਆਪਾਂ ਕਿ ਕਾਫੀ 파ਰਕ ਨੇਗੇ ਕਾਫੀ ਮਸ਼ੀਨਾ ਲਾਈਆਂ ਸੀ ਜਿੰਮ ਵਾਲੀਆਂ ਤੇ ਉਹਦੇ ਵਿੱਚ ਲੋਹਾ ਕਾਫੀ ਗੈਪ ਹੋ ਚੁਕਿਆ ਹੈ 14 ਬੁੱਲ 14 ਕੁਝ ਨਿਗਾ ਚ ਸਰ ਮੇਰੀ ਨਿਗਾ ਚ ਕੁਝ ਇਹੋ ਜਿਹੇ ਚੀਜ਼ਾਂ ਜੋ 파ਰਕ ਰੀਫਰਿਸ਼ ਹੋਣ ਵਾਲੇ ਹੈ ਕੁਝ ਚੀਜ਼ਾਂ ਠੀਕ ਕਰਨ ਵਾਲੀਆਂ ਉਹਨਾਂ ਨੂੰ ਅਸੀਂ ਇੱਕ ਇੱਕ ਕਰਕੇ ਠੀਕ ਕਰਾਂਗੇ ਸਾਡੇ ਅਜੇ ਨਿਗਾ ਚ ਉਹ ਨਹੀਂ ਸੀਗਾ ਤੇ ਤੁਸੀਂ ہمارا ਪਸ਼ੂ ਦਾ ਦਸਤਾ, ਆਵਾਰਾ ਕੁੱਤੇ ਹੋਟ ਹੈਗੇ ਹੁੰਦਾ ਸ਼ਹਿਰ ਦੇ ਵਿੱਚ ਤੇ ਰੋਜ਼ ਇੱਕ ਨਿਕ ਕੇਸ ਆਦਾ ਹਸਪੀਟਲ 'ਚ ਪੜਦੇ ਹੈਗੇ। ਉਹਨਾਂ ਵਾਸਤੇ ਕਿੰਨੇ ਪ੍ਰੋਬਲਮ ਹੈ 350 ਤੋਂ 400 ਕੇਸ ਆਈ। ਤਾਂ ਕਰ ਮਹੀਨੇ ਦਾ ਸਰ ਇਹ ਮੈਨੂੰ ਵੀ ਬਹੁਤ ਵੱਡਾ ਇਸ਼ੂ ਲੱਗਦਾ ਹੈ ਪਰਸਨਲੀ ਇਹਨਾਂ ਦੀ ਸਟਰਾਈਜੇਸ਼ਨ ਹੋਰ ਹੈ ਫੋਰ ਡੈਡੀਕੇਟਿਡ ਟੀਮ ਨਾਲ ਅਸੀਂ ਇਹਦੀ ਵੀ ਇੱਕ ਮੋਹਮ ਚਲਾ ਕੇ ਸਟਰਾਈਜੇਸ਼ਨ ਨੂੰ ਹੋਰ ਫਾਸਟ ਕਰਾਂਗੇ ਤੇ ਬਟ ਇਹ ਜਿੱਦਾਂ ਕਿਸ ਨੂੰ ਪਤਾ ਹੈ ਕਿ ਆਪਾਂ ਨੂੰ ਸਟਰਾਈਜੇਸ਼ਨ ਕਰਕੇ ਸਟ੍ਰੇ ਡੌਗ ਨੂੰ ਉਹਨਾਂ ਦੇ ਰਿਸਪੈਕਟਿਵ ਏਰੀਆਸ ਚ ਦੁਬਾਰਾ ਛੱਡਣਾ ਪਵੇਗਾ ਤੇ ਡਿਕਲਾਈਨਿੰਗ ਪੋਪੂਲੇਸ਼ਨ ਦੇ ਨਾਲ ਕੀ ਸੋਲਵ ਹੋਗਾ 1 ਲੱਖ ਤੋਂ ਵਗਾਈ ਟਿੱਪੜ ਦੇ ਕੰਝੇ ਟਿੱਪੜ ਡਰਾਈਵਰ ਥੋੜਾ ਜਿਹਾ ਥੋੜਾ ਜਰਵਾੜੀ ਚੋਣੀ ਲਸਾਂਸ ਨਹੀਂ ਹੁੰਦਾ ਜਾਂ ਟਿੱਪੜ ਦੇ ਸਰਕਾਰੀ ਨੰਬਰ ਜਿਹੜੇ ਹੁਣ ਹੁਣ ਜਾਣਗੇ ਨਹੀਂ ਹੁਣ ਤਾਂ ਸਾਰੀ ਜ਼ਿੰਮੇਵਾਰੀ ਵੇਅਰਟ੍ਰਾਈ ਮੈਂ ਜਿਹੜੇ ਕਹਾਂ ਕਿ ਆਪਾਂ ਕੋਸ਼ਿਸ਼ ਇਹ ਕਰ ਰਹੇ ਹਾਂ ਦੋ ਤਰੀਕੇ ਦੇ ਮਾਡਲ ਹੈ ਜਿਹੜਾ ਆਪਾਂ ਵਰਕ ਕਰ ਰਹੇ ਇੱਕ ਇਹ ਕਿ ਜੀ ਤੁਸੀਂ ਜਿਹੜਾ ਲੋਕਲ ਕਾਉਂਸਲਰ ਹੈ ਉਹਦੀ ਦੇਖ ਰੇ ਇੱਕ ਵਿੱਚ ਉੱਥੇ ਹੀ ਉਸ ਏਰੀਆ ਵਿੱਚ ਜੀ ਟਿੱਪਰ ਦੇ ਦਿਓ ਉਹਦੇ ਨਾਲ ਟੀਮ ਦੇ ਦਿਓ ਉਹਨਾਂ ਦੀ ਜ਼ਿੰਮੇਵਾਰੀ ਹੈ ਡੇਲੀ ਕਲੈਕਸ਼ਨ ਕਰਕੇ ਦੇ ਦੇਣਾ ਫਿਰ ਕਾਉਂਸਲਰ ਵੀ ਜ਼ਿੰਮੇਵਾਰ ਹੋਏਗਾ ਕਿਉਂਕਿ ਉਸਨੇ ਅਲਟੀਮੇਟਲੀ ਵੋਟ ਦੇ ਵਾਸਤੇ ਵਾਪਸ ਜਾਣਾ ਵੀ ਹੈ ਤੇ ਟੀਮ ਵੀ ਜ਼ਿੰਮੇਵਾਰ ਹੋਏਗੀ ਕਿ ਜੇ ਕੋਈ ਕੰਪਲੇਂਟ ਆਏਗੀ ਤਾਂ ਟੀਮ ਉੱਥੇ ਹੀ ਬੈਠੀ ਹੋਈ ਹੈ ਇੱਕ ਇੱਕ ਤਰੀਕਾ ਹੈ ਦੂਜਾ ਆਪਾਂ ਜ਼ੋਨ ਵਾਈਜ਼ ਕੋਸ਼ਿਸ਼ ਕਰਾਂਗੇ ਜੇ ਇਹ ਵਾਲਾ ਵਰਕਆਊਟ ਨਹੀਂ ਹੁੰਦਾ ਹਾਊਸ ਵਿੱਚ ਤਾਂ ਸੈਕੰਡ ਪਲਾਨ ਇਹ ਹੈ ਕਿ ਜਿਹੜੇ ਆਪਾਂ ਜ਼ੋਨ ਵਾਈਜ਼ ਮਲਟੀਪਲ ਜ਼ੋਨਸ ਨੂੰ ਬਣਾਦੇ ਹੋਏ ਉੱਥੇ ਦਾ ਵਸ ਸੈਪਰੇਟ ਸੈਪਰੇਟ ਕੰਟਰੈਕਟ ਕਰ ਲਈਏ ਸਰ ਕੁਝ ਦੋਨਾਂ ਦੋਨਾਂ ਦੇ ਵਿੱਚੋਂ ਜਿਹੜਾ ਵੀ ਫੈਸਲਾ ਹਾਊਸ ਕਰੇਗਾ ਉਹਦੇ ਬੇਸਿਸ ਤੇ ਆਪਾਂ ਅੱਗੇ ਵਧ ਜਾਵਾਂਗੇ ਪਰ ਮੈਨੂੰ ਨਹੀਂ ਲੱਗਦਾ ਅਲਟੀਮੇਟਲੀ ਮਸਲਾ ਇਹ ਨਹੀਂ ਹੈ ਸਾਡੇ ਕੋਲ ਸਾਧਨ ਨਹੀਂ ਹੈ ਸਾਡੇ ਕੋਲ ਮੈਨ ਪਾਵਰ ਵੀ ਹੈ ਮਸ਼ੀਨਰੀ ਵੀ ਹੈ ਗੱਡੀਆਂ ਵੀ ਬੜੀਆਂ ਨੇ ਇਹ ਸਿਰਫ ਇਹ ਹੈ ਕਿ ਜਦੋਂ ਬੰਦੇ ਨੂੰ ਲੱਗ ਜਾਂਦਾ ਕਿ ਇਹ ਠੀਕ ਹੈ ਜੀ ਇੱਕ ਦਿਨ ਟੇਪ ਓਏ ਯਕੀ ਚਾਹ ਨਹੀਂ ਹੈ ਕਿ ਜਿਹੜਾ ਕੰਮ ਨਹੀਂ ਕਰਨਾ ਕੁਝ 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 ਤੇਲ ਇਹ ਮੁਲਾਜ਼ਮ ਕੱਢ ਦੇ ਜਿਹੜਾ ਵੀ ਤੇਲ ਵਾਲਾ ਹੁਣ ਤਾਂ ਉਹ ਰਿਜ਼ੋਲਵ ਹੋ ਗਿਆ ਰਮਾਪਾ ਹੋਣੀ ਬੰਤੀ ਚੜ ਇੱਕ ਆਖਰੀ ਸਵਾਲ ਹੈ ਜੀ ਪ੍ਰੋਪਰਟੀ ਦੇ ਚੱਦੇ ਹੋਏ ਇਹ ਉਹਨਾਂ ਦੇ ਉੱਤੇ ਉਹਨਾਂ ਦੇ ਇਹ ਇਹ ਦਿਨਾ ਜੋੜਦਾ ਸਵਾਲ ਆ ਜੀ ਨਗਰ ਨਿਗਮ ਚ ਹੁਣ ਤੱਕ ਜਿਹੜਾ ਸਭ ਤੋਂ ਵੱਡਾ ਮਾਮਲਾ ਸਾਹਮਣੇ ਆਇਆ ਹੈ ਉਹ ਭ੍ਰਿਸ਼ਟਾਚਾਰ ਦਾ ਹੈ ਨੇ ਕਿ ਕਿ ਸਬੀਨਸ ਕੋਲੇ ਵੀ ਚੱਲ ਰਹੀ ਹੈ ਸ਼ਹਿਰ ਦੇ ਵਿੱਚ ਬਿਨਾਂ ਨਕਸ਼ਿਆਂ ਤੋਂ ਕੰਸਟ੍ਰਕਸ਼ਨ ਹੋ ਰਹੀ ਹੈ ਨਕਲੀ ਉਹਨੂੰ ਸਰ ਐਡਰੋਸਿਸ ਤੋਂ ਮੈਗੇਟਨ ਛੋਟਾ ਜਾ ਤੁਸੀਂ ਬੱਸ ਸਦੇ ਦੀ ਗੱਲ ਕਿਹਦੇ ਨਾਲ ਜੁੜੇ ਹੋ ਮਲੋਟ ਰੋਡ ਦੇ ਕਿ ਸਰਕਾਰੀ ਜਗ੍ਹਾ ਦੀ ਐਨਓਸੀ ਜਾਰੀ ਕਰ ਦਿੱਤੀ ਤਿੰਨ ਮਹੀਨੇ ਬਾਅਦ ਉਹ ਰੱਦ ਕਰ ਦਿੱਤੀ ਕਿ ਜਦੋਂ ਉਹ ਬੰਦਿਆ ਨੇ ਕਬਜ਼ਾ ਕਰਤਾ ਮੇਰੇ ਕੋਲ ਸਾਰੇ ਡਾਕੂਮੈਂਟ ਮੌਜੂਦ ਨੇ ਟੋਟਲ ਸਰ ਏਸੀਜ਼ ਵਾਸਤੇ ਮੈਂ ਇੰਨਾ ਹੀ ਕਹਿਣਾ ਚਾਹੂੰਗਾ ਕਿ ਲੈਟ ਬਾਈਗੌਂਸ ਵੀ ਬਾਈਗੌਂਸ ਹੁਣ ਆਪਾਂ ਨਵੇਂ ਤੋਂ ਸਟਾਰਟ ਕਰੀਏ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਗਵਰਨਮੈਂਟ ਨੋਰਮਸ ਦੇ ਹਿਸਾਬ ਨਾਲ ਬਹੁਤ ਹੀ ਤੇਜ਼ੀ ਨਾਲ ਅਸੀਂ ਕੰਮ ਕਰਾਵਾਂਗੇ ਐਨਓਸੀਜ਼ ਦੇ ਹਿਸਾਬ ਨਾਲ ਹੀ ਕੰਮ ਹੋਣਾ ਚਾਹੀਦਾ ਤੇ ਫਾਈਲਸ ਨੂੰ ਵੀ ਜਲਦੀ ਮੂਵ ਕਰਵਾਵਾਂਗੇ ਤੇ ਵੱਧ ਤੋਂ ਵੱਧ ਤੁਸੀਂ ਗਵਰਨਮੈਂਟ ਨੋਰਮਸ ਨੂੰ ਮੰਨ ਕੇ ਹੀ ਅੱਗੇ ਆਪਣੀ ਕੰਸਟਰਕਸ਼ਨ ਕਰੋ ਤੇ ਸੈਕੰਡਲੀ ਜੋ ਵੀ ਆਪਣੇ ਮੇਰੇ ਕੋਲੇ ਇੱਕ ਹੋਰ ਵੀ ਛੋਟਾ ਜਿਹਾ ਇਸ਼ੂ ਆਇਆ ਲੋਕਾਂ ਦਾ ਜੋ ਕਿ ਇਲੈਗਲ ਕਲੋਨੀਆਂ ਨੂੰ ਲੈ ਕੇ ਸੀਗਾ ਇੱਕ ਆਪਣੇ ਸ਼ਹਿਰ ਦੇ ਜੋ ਵਸਨੀਕ ਲੋਕ ਨੇ ਇੰਨੀ ਹਾਰਡ ਵਰਕ ਮਨੀ ਕਮਾਉਂਦੇ ਨੇ ਮਿਹਨਤ ਕਰਕੇ ਆਪਣੇ ਵਾਸਤੇ ਇੱਕ ਜ਼ਮੀਨ ਦਾ ਟੁਕੜਾ ਲੈਂਦੇ ਨੇ ਜਿੱਥੇ ਉਹ ਘਰ ਬਣਾ ਸਕਣ ਤੇ ਉਹਨਾਂ ਨੂੰ ਬਾਅਦ ਵਿੱਚ ਇਹ ਦਿੱਕਤਾਂ ਆਉਂਦੀਆਂ ਕਿ ਉਹ ਵੇਚ ਨਹੀਂ ਪਾਉਂਦੇ ਆ ਮੀਟਰ ਨਹੀਂ ਲੱਗਦਾ ਆ ਕੁਝ ਵੀ ਨਹੀਂ ਹੁੰਦਾ ਟਰਾਂਸਫਰ ਨਹੀਂ ਕਰ ਸਕਦੇ ਕਿਉਂਕਿ ਉਹ ਇਲੀਗਲ ਕਲੋਨੀਆਂ ਨੇ ਮੈਂ ਸਾਰੇ ਡਿਵੈਲਪਰਸ ਨੂੰ ਇੱਕ ਛੋਟੀ ਜੀ ਬੇਨਤੀ ਕਰਨਾ ਚਾਹੁੰਦਾ ਕਿ ਆਪਦੀ ਆਪਦੀ ਕਲੋਨੀਆਂ ਨੂੰ ਗਵਰਨਮੈਂਟ ਨੋਰਮਸ ਦੇ ਹਿਸਾਬ ਨਾਲ ਰੀਗੂਲੇਟ ਕਰਨ ਕਿਉਂਕਿ ਅਸੀਂ ਇਸ ਤੇ ਬਹੁਤ ਸਟ੍ਰਿਕਟ ਐਕਸ਼ਨ ਹੁਣ ਲਵਾਵਾਂਗੇ ਤੇ ਕਰਾਪਸ਼ਨ ਤੋਂ ਫ੍ਰੀ ਰਵਾਂਗੇ ਇਹੀ ਮੇਰੀ ਸੋਚ ਹੈ ਇਸੇ ਨਾਲ ਹੀ ਅਸੀਂ ਆਪਾਂ ਸਰਕਾਰ ਇਹਨਾਂ ਗੇਟ ਜਿਹੜੇ ਨੇ ਸ਼ਹਿਰ ਦੇ ਵਿੱਚ ਬਹੁਤ ਦੇਰ ਤੋਂ ਵੀ ਰੌਲਾ ਚੱਲਦਾ ਆ ਰਿਹਾ ਇਨਲੀਗਲ ਗੇਟ ਜਿਹੜੇ ਨੇ ਉਹਨਾਂ ਨੇ ਬੜੀ ਨਗਰ ਨਿਗਮ ਦੇ ਜਿਹੜੇ ਜਗ੍ਹਾ ਰੋਕ ਕੇ ਰੱਖੀ ਹੈ ਹਰ ਗਲੀ ਹਰ ਮੋੜ ਦੇ ਉੱਤੇ ਸੈਕੰਡ ਹੈ ਵੱਡੇ ਵੱਡੇ ਬ੍ਰਾਂਡਸ ਨੇ ਹਰ ਗਲੀ ਦੇ ਵਿੱਚ ਉਹ ਵੀ ਇਨਟਰੋਚਮੈਂਟ ਬਹੁਤ ਜ਼ਿਆਦਾ ਹੈ ਉਹ ਮੁੱਦੇ ਤੇ ਕੁਝ ਕੀ ਕਰ ਰਹੇ ਸਰ ਜਿਹੜੇ ਤੋਂ ਅਸੀਂ ਗੇਟ ਦੇਖੋ ਕੋਈ ਮੈਂ ਤੁਹਾਨੂੰ ਕਹਿ ਰਿਹਾ ਕਿ ਆਈ ਐਮ ਓਪਨ ਫੋਰ ਸੁਜੈਸ਼ਨਸ ਤੁਸੀਂ ਜਿੰਨਾ ਮੈਨੂੰ ਦੱਸੋਗੇ ਲਾਈਟਨ ਕਰੋਗੇ ਸ਼ਹਿਰ ਦੇ ਛੋਟੇ-ਛੋਟੇ ਦਿੱਕਤਾਂ ਆ ਰਹੇ ਅਸੀਂ ਉਨਾ ਹੀ ਉਹਨਾਂ ਦੇ ਕੰਮ ਕਰਵਾਵਾਂਗੇ ਜਿੱਦਾਂ ਕਿ ਤੁਸੀਂ ਮੈਨੂੰ ਅੱਜ ਦੱਸਿਆ ਅਸੀਂ ਜਾ ਕੇ ਆਫਿਸ 'ਚ ਉਸ ਚੀਜ਼ ਨੂੰ ਡਿਸਕਸ ਕਰਾਂਗੇ ਸਰ ਇੱਕ ਸਾਹਿਬ ਨੇ ਸਾਹਮਣੇ ਵੀ ਮੀਟਿੰਗਾਂ ਕੀਤੀਆਂ ਜੀ ਸ਼ਹਿਰ ਸਾਰਾ ਚੋਕ ਹੋਇਆ ਪਿਆ ਜੀ ਤੁਸੀਂ ਕਿਸੇ ਰੋਡ ਤੇ ਜਾਵੋ ਰੀਡਿੰਗ ਅੱਜ ਮੈਂ ਕਹਿੰਦਾ ਜੀ ਦੁਨੀਆ ਵਰਤਿਆਂ ਜਿਹੀ ਆਉਂ ਲੱਗਦਾ ਬਠਿੰਡੇ ਦੇ ਵਿੱਚ ਆ ਇਹਨਾਂ ਨੂੰ ਕਿਵੇਂ ਪਾਸੇ ਕੀਤਾ ਜਾਊਗਾ ਕਿਉਂਕਿ ਡੀਸੀ ਸਾਹਿਬ ਨੇ ਮੀਟਿੰਗਾਂ ਕੀਤੀਆਂ ਲੋਕਾਂ ਦੇ ਨਾਲ ਪਰ ਲੋਕਾਂ ਦਾ ਸੁਝਾਅ ਸੀ ਕਿ ਵੀ ਸਾਨੂੰ ਜੀ ਘੱਟੂ-ਘੱਟ ਚੱਲਣ ਦਾ ਰਸਤਾ ਤਾਂ ਮਿਲ ਦੇਣਾ ਹੈ ਇਹ ਜਿਹੜਾ ਰੇੜੀਆਂ ਦਾ ਮਸਲਾ ਹੈ ਤੇ ਆਟੋ ਦਾ ਮਸਲਾ ਹੈ ਮੈਨੂੰ ਲੱਗਦਾ ਲਾਸਟ ਟਾਈਮ ਤੇ ਮੈਂ ਇਹਨਾਂ ਨੂੰ ਪ੍ਰਪੋਜ਼ ਕੀਤਾ ਸੀ ਕਿਸੇ ਕਰਕੇ ਫਿਰ ਨਹੀਂ ਕੋਈ ਕਨਫਿਊਜ਼ਨ ਹੋ ਗਿਆ ਉਹਤੇ ਕਾਉਂਸਲਰ ਨੂੰ ਕਿ ਇਹ ਕਾਦੇ ਵਾਸਤੇ ਕੀਤਾ ਜਾ ਰਹਾ ਹੈ ਤਾਂ ਉਹਨਾਂ ਨੂੰ ਸ਼ਾਇਦ ਕਲੈਰਿਟੀ ਨਹੀਂ ਸੀ ਕਿ ਕਾਦੇ ਵਾਸਤੇ ਇਸ ਕਰਕੇ ਉਹਨਾਂ ਨੇ ਜਿਹੜਾ ਹੈਗਾ ਉਹ ਕਹਿ ਦਿੱਤਾ ਕਿ ਜੇ ਬਾਅਦ ਵਿੱਚ ਦੇਖਾਂਗੇ ਹੁਣ ਉਹ ਮਤੇ ਨੂੰ ਆਪਾਂ ਦੁਬਾਰਾ ਲੈ ਕੇ ਇੱਕ ਵਾਰੀ ਆਪਾਂ ਫਾਈਨਲ ਕਰ ਦਈਏ ਕਿ ਸਾਡੇ ਕੋਲ ਪਹਿਲਾਂ ਸੜਕ ਦੇ ਖੜੇ ਕਿੰਨੇ ਆ ਉਸ ਤੋਂ ਬਾਅਦ ਉਹਦੇ ਜਿਹੜੇ ਸਟਰੀਟ ਵੈਂਡਰ ਪਾਲਿਸੀ ਆਲਸੋ ਗਵਰਨਮੈਂਟ ਆਫ ਇੰਡੀਆ ਦੀ ਉਹਦੇ ਨੂੰ ਵੀ ਧਿਆਨ ਵਿੱਚ ਰੱਖਦੇ ਹੋਏ ਆਪਾਂ ਸਟਰੀ ਤਾ ਜੋ ਇਸ ਤਰੀਕੇ ਦੀ ਪਰੇਸ਼ਾਨੀ ਖਤਮ ਹੋਏ ਸੜਕਾਂ ਨੂੰ ਤਾਂ ਆਪਾਂ ਬੰਦ ਨਹੀਂ ਕਰ ਸਕਦੇ ਉੱਥੇ ਜੀ ਪਬਲਿਕ ਨੇ ਵੀ ਚੱਲਣਾ ਹੈ ਉੱਥੇ ਜੀ ਜਿਹੜੇ ਬਿਜ਼ਨਸ ਨੇ ਹੋਏਗਾ ਬਿਲਕੁਲ ਆਪਾਂ ਇਹਦਾ ਪ੍ਰੋਪਰ ਪਲੈਨਿੰਗ ਕਰਕੇ ਹੀ ਕਰਾਂਗੇ ਆਨੇ ਵਾਲੀ ਜਿਹੜੀ ਮੀਟਿੰਗ ਹੈ ਉਹਦੇ ਵਿੱਚ ਇਹ ਵੀ ਜਿਹੜਾ ਕੂੜੇ ਦਾ ਕਚਰੇ ਦਾ ਜਿਹੜਾ ਬਿੱਲ ਹੁੰਦਾ ਉਹਦੀਆਂ ਟੀਮਾਂ ਹੁੰਦੀਆਂ ਨੇ ਲੜਕੀਆਂ ਕੁਛ ਲੈਰੀ ਬਿੱਲ ਕੱਟਦੇ ਨੇ ਉਹ ਕਿਵੇਂ ਕਿਸ ਤਰ੍ਹਾਂ ਉਹਨਾਂ ਦੇ ਬਿੱਲ ਕਿਸ ਤਰ੍ਹਾਂ ਕਿੱਥਾ ਜਾਵੇ ਕੂੜੇ ਦਾ ਜਿਹੜਾ 4-4 ਮਹੀਨੇ ਨਹੀਂ ਨਹੀਂ ਆਪਾਂ ਜਿਹੜਾ ਹੁਣ ਤਾਂ ਸਿਸਟਮ ਨਵਾਂ ਬਣ ਗਿਆ ਤੁਸੀਂ QR ਕੋਡ ਦੇ ਰਾਹੀਂ ਵੀ ਭਰ ਸਕਦੇ ਹੋ ਸਾਰੇ ਜੜਕੀਆਂ ਵੀ ਕਰਦੀਆਂ ਮਸ਼ੀਨਾਂ ਲਾਈ ਸਰ ਰੌਲਾ ਪਿਆ ਕਿ ਸਟ੍ਰਾਈਕ ਤੇ ਰਹੇ ਲੋਕਾਂ ਨੂੰ ਉਹਦੇ ਬਿੱਲ ਭੇਜੇ ਜਾ ਰਹੇ ਨੇ ਹੁਣ 2-2 ਮਹੀਨੇ ਤੋਂ 3-3 4-4 ਮਹੀਨੇ ਸੈਕਟਰੀ ਬਿਲਾ ਰਹੇ ਨੇ ਕਰਾਉਂਦੇ ਬੀ ਬਹੁਤ ਵੱਡੀ ਗੱਲ ਹੈ ਅਲਟੀਮੇਟਲੀ ਤਾਂ ਕਨੈਕਟ ਕੀਤਾ ਹੀ ਹੈ ਉਹ ਗੁੜਾ ਵੀ ਹੈ ਚਲ ਕੋਈ ਨਹੀਂ ਮੈਂ ਦਰਕ ਲੱਗ ਗਿਆ ਲੋਕ ਹੋਰ ਚੜ ਗਏ ਸਾਡੀ ਵਰਗੀ ਸਰ ਉਹ ਗੁੜਾ ਤਾਂ ਅਲਟੀਮੇਟਲੀ ਅਸੀਂ ਲੈ ਲਿਆ ਲੋਕਾਂ ਨੇ ਚਲੀਆਂ ਅਲਟੀਮੇਟਲੀ ਤਾਂ ਸਾਰਾ ਸੜਕੇ ਆ ਕੇ ਆਪਾਂ ਹੀ ਬੰਦ ਕਰਾ ਦੇ ਲੇਗੇ ਚਲ ਹੋ ਜਾਦਾ ਪਹਿਲੇ ਕਿਸੇ ਸਾਥ ਮੈਂ ਨਾ ਮਿਲਦੇ ਕੁੜੇ ਦੀ ਗੱਲ ਕਰਦੇ ਨੂੰ ਅਸੀਂ ਚੱਕਿਆ ਸਰ ਜਿਹੜਾ ਉਨੀ ਤੇ ਲੋਕਾਂ ਨੇ ਬਿਮਾਰੀਆਂ ਦਾ ਸਾਹਮਣਾ ਕੀਤਾ ਮੈਂ ਦੇਖੋ ਆਪਾਂ ਆਪਾਂ ਉਹਦੇ ਵਿੱਚ ਨਾ ਜਾਈਏ ਠੀਕ ਹੈ देयर ਆਰ ਇਸ਼ੂਸ ਇਹ ਜਿਹੜਾ ਇਟਸ ਅ ਕੰਪਲੈਕਸ ਇਸ਼ੂ ਇਟ ਇਟ ਇਜ਼ ਅ ਕੰਪਲੈਕਸ ਇਸ਼ੂ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਇਹ ਕੰਪਲੈਕਸ ਇਸ਼ੂ ਹੈ ਇਹੋ ਜਿਹਾ ਹਿਊਮਨ ਬੰਦੇ ਵੀ ਇਨਵੋਲਡ ਹੈ ਲੇਬਰ ਵੀ ਇਨਵੋਲਡ ਹੈ ਉਹਨਾਂ ਦੇ ਵੀ ਆਪਣੇ ਕੁਝ ਇਸ਼ੂਜ਼ ਹੁੰਦੇ ਆ ਰੂਟੀਨ ਵਿੱਚ ਹੁੰਦਾ ਹੈ ਐਕਸੈਪਸ਼ਨ ਹੋ ਗਿਆ ਇੱਕ ਵਾਰੀ ਉਹਦੇ ਆਲਟਰਨੇਟ ਵੀ ਬਣਾ ਲਿਆ ਆਪਾਂ ਅੱਗੇ ਤੋਂ ਕਿਸੇ ਤਰੀਕੇ ਦੀ ਐਸੀ ਪਰੇਸ਼ਾਨੀ ਨਾ ਆਏ ਰੂਟੀਨ ਵਿੱਚ ਐਵੇਂ ਹੁੰਦਾ ਹੈ ਕਿਈ ਕਿਈ ਇਸ਼ੂ ਜ਼ਰੂਰ ਹੁੰਦੇ ਆਂ ਕਈ ਕਿਈ ਚੀਜ਼ਾਂ ਸਾਨੂੰ ਨਜ਼ਰ ਅਦਾਦ ਕਰਨੀਆਂ ਪੈਂਦੀਆਂ ਚਲੋ ਠੀਕ ਹੈ ਜਿਹੜਾ ਪੇਜ ਕਰ ਕੇਦਰ ਵੀ ਸਾਨੂੰ ਕਰੋ ਫਿਰ ਉਹਦੇ ਉੱਤੇ ਜੁਰਮਾਨਾ ਵੀ ਤਲਾਉਂਦੇ ਨੇ ਨਾ ਜੇ ਤੁਸੀਂ ਭਰਿਆ ਨਹੀਂ ਜੀ 4 ਮਹੀਨੇ ਭਰਿਆ 10% ਵੀ ਨਹੀਂ ਭਰਿਆ ਫਿਰ ਉਹਦੇ ਤੇ ਜੁਰਮਾਨਾ ਵੱਖਰਾ ਚਲੋ ਅੱਗੇ ਦਾ ਤਾਂ ਆਪਾਂ ਇਹ ਜਿਹੜਾ ਸਿਸਟਮ ਹੈ ਇਹਨੂੰ ਓਵਰ ਸਟਰੀਮ ਲਾਈਨ ਕਰਾਂਗੇ ਪੇਮੈਂਟ ਦਾ ਤਾਂ ਜੋ ਪਰੇਸ਼ਾਨ ਨਾ ਹੋਵੇ ਹਾਂਜੀ ਪੂਰਾ ਫੇਰ ਨਹੀਂ ਚੁਪਾ ਥੋੜਾ ਚੁਪਾ 100 ਤੋਂ ਰਿਪੋਰਟ ਦਿੱਤੀ ਹੈ ਜਿਹੜੇ ਏਜੰਟਾਂ ਉਨਾਂ ਦੇ ਖਿਲਾਫ ਕਾਰਵਾਈ ਹੋਣੀ ਹੈ ਪੂਰੇ ਪੰਜਾਬ ਦੇ ਵਿੱਚ ਗੰਡੇ ਚ ਵੀ ਕੁਝ ਦੇਖੋ ਹਾਲ ਦੇਖੀ ਸਾਡਾ ਇੱਥੇ ਦਾ ਬਠਿੰਡਾ ਦੇ ਤਾਂ ਕੋਈ ਸੀਗਾ ਨਹੀਂ ਜੇ ਕੋਈ ਆ ਜਾਂਦਾ ਹੈ ਤਾਂ ਡੈਫੀਨਿਟਲੀ ਆਪਾਂ ਉਹਨਾਂ ਦੇ ਖਿਲਾਫ ਜ਼ਰੂਰ ਕਾਰਵਾਈ ਕਰਾਂਗੇ ਕਈ ਸਾਰੇ ਹੋਰ ਵੀ ਸਾਡੇ ਕੋਲ ਰੂਟੀਨ ਵੀ ਫੀਡਬੈਕ ਕੰਪਲੇਂਟਸ ਆਉਂਦੀਆਂ ਨੇ ਆਪਾਂ ਉਹਨਾਂ ਤੇ ਟਾਇਰ ਸੈਕਰੀਟੀ ਕਰਾਉਂਦੇ ਨੇ ਸਮੱਸਿਆ ਬਹੁਤ ਜ਼ਿਆਦਾ ਹੁੰਦੀ ਹੈ ਆਪਾਂ ਹਾਲੇ ਲੈ ਕੇ ਪਾਣੀ ਦੀ ਪ੍ਰਾਪਤੀ ਨਹੀਂ ਹੋ ਰਹੀ ਪਾਣੀ ਸਰ ਜਿਹੜਾ ਆਪਾਂ ਸੀਵਰੇਜ ਦਾ ਸੋਲੂਸ਼ਨ ਕਰ ਰਹੇ ਆ ਮੈਨੂੰ ਲੱਗਦਾ ਇਹਦੇ ਨਾਲ ਬਹੁਤ ਸਟਰੀਮਲਾਈਨ ਹੋ ਜੂਗੀ ਚੀਜ਼ ਤੇ ਪਾਣੀ ਬਲੋਕੇਜ ਜੋ ਹੈ ਨਿਕ ਪਾਣੀ ਦਾ ਪਾਣੀ ਪੀਣ ਵਾਲੇ ਪਾਣੀ ਦੀ ਗੱਲ ਕਰ ਇਹਦੇ ਵਿੱਚੋਂ ਮੈਂ ਤੁਹਾਨੂੰ ਦੱਸਦਾ ਕਿ ਇੱਕ ਤਾਂ ਪੀਣ ਵਾਲੀ ਪਾਣੀ ਦੇ ਵਾਸਤੇ ਸਾਡਾ ਲਗਭਗ 40 ਕਰੋੜ ਦਾ ਇੱਕ ਨਵਾਂ ਪ੍ਰੋਜੈਕਟ ਜਿਹੜਾ ਹੈਗਾ ਉਹ ਹੁਣੇ ਹੀ ਪਾ ਕੇ ਅਪਰੂਵਲ ਦੇ ਵਾਸਤੇ ਗਿਆ ਹੋਇਆ ਹੈ ਉਹਦੇ ਵਿੱਚ ਜਿਹੜਾ ਜ਼ਿਲ੍ਹਾ ਵਾਲਾ ਪਾਣੀ ਹੈ ਉੱਥੇ ਡਬਲਿਊਟੀਪੀ ਨਵਾਂ ਬਣੂਗਾ थर्मल की लैंड भी तीन एकड़ जमीन पे ओदा भी जो हम आने वाली कैबिनेट है ओदी लैंड ट्रांसफर का भी प्रपोजल गया, गया हुआ है मैंनो लगता कि अगले एक दो साल में ये वाला इशू हमेशा के लिए सॉल्व हो जाए सीवरेज सीवरेज ब्लॉक ਉਹ ਐਟੇ ਕੇਸ ਇਹੋ ਜਿਹਾ ਕਿ ਜਿਹਨਾਂ ਡੈਥ ਹੋ ਜਾਂਦੀ ਆ ਮਸਤਾ ਨਹੀਂ ਕੋਲ ਪਹੁੰਚ ਸਕਦੇ ਕੋ ਕੋਦੋ ਜਾਦੂ ਹੋ ਰਿਹਾ ਹੈਗਾ ਤੇ ਉਹਨੂੰ

ओ मैं लगता है कि आ, एक वाला पार्ट ओ हैगा वो महीने एक भी चालू हो जाना चाहिए जरा बाकी वाला पार्ट है वो जून तक कंप्लीट हो जाएगा दो स्टेज से पर इस बार कंप्लीट हो जाएगा मुल्तानिया भी आप वी आर एक्सपेक्टिंग कि अप्रैल में आप पब्लिक के पुल्तान्या पुल्तान्या दे वास्ते दे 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 खोल देंगे बट बाकी काम चल रहा है वो जून तक लाख लाख सुबह लाई इतना आरो लाई सी बादल साहब बहुत शहर में काफी कुछ आरो चल रहे हैं कुछ आरो नहीं चल रहे हैं गर्मियों टाइम पानी की ਬਹੁਤ ਪ੍ਰੋਬਲਮ ਆਉਂਦੀ ਹੈ ਕਿ ਨਹਿਰ ਬੰਦੀ ਲੰਬੇ ਸਮੇਂ ਤੱਕ ਹੋ ਜਾਂਦੀ ਹੈ ਜੇ ਗਰਮੀਆਂ ਆਣ ਆਈਆਂ ਮੈਂ ਮੈਂ ਜਿਹੜਾ ਤੁਹਾਨੂੰ ਕਿਹਾ ਕਿ ਆਪਾਂ ਨਹਿਰ ਬੰਦੀ ਦੇ ਲਈ ਤਾਂ ਪਰਮਨੈਂਟ ਸੋਲੂਸ਼ਨ ਨਾਇਆ ਡਬਲਯੂਟੀਬੀ ਲੱਗ ਰਿਹਾ ਹੈ ਉਹਦੇ ਬੇਸਿਸ ਤੇ ਸਾਰਾ ਮਸਲਾ ਹੱਲ ਹੋ ਜਾਊਗਾ ਨਹਿਰ ਬੰਦੀ ਦਾ ਸਾਲ ਇੱਕ ਦਾ ਮਸਲਾ ਹੈ ਡੇਢ ਸਾਲ ਵਿੱਚ ਉਹ ਪ੍ਰੋਜੈਕਟ ਲੱਗ ਕੇ ਖਤਮ ਹੋ ਜਾਏਗਾ ਇਹ ਵਾਲਾ ਮਸਲਾ ਹੁਣ ਜਿਹੜਾ ਆਰਓ ਦੀ ਤੁਸੀਂ ਗੱਲ ਕਰ ਰਹੇ ਇਹ ਤਾਂ ਉਸ ਵੇਲੇ ਦਾ ਹੈਗਾ ਜਦੋਂ ਨਹਿਰੀ ਪਾਣੀ ਕੱਟਦੇ ਆਪਾਂ ਗਰਾਊਂਡ ਵਾਟਰ ਤੇ ਸੀਗੇ ਤੇ ਸਾਨੂੰ ਪ੍ਰੋਬਲਮ ਆ ਰਹੀ ਸੀ ਹੁਣ ਆਪਾਂ ਆਲਮੋਸਟ ਸਾਰਾ ਕਨਾਲ ਬੇਸਡ ਵਾਟਰ ਸਪ ਇਨਾ ਖਰਚਾ ਕਰਨ ਤੋਂ ਬਾਅਦ ਵੀ ਫਿਰ ਬਾਅਦ ਵਿੱਚ ਲੋਕਾਂ ਨੇ ਉਹ ਯੂਜ਼ ਨਹੀਂ ਕਰਨਾ ਤਾਂ ਫਿਰ ਡਬਲ ਵੇਸਟੇਜ ਨਹੀਂ ਕੀਤੀ ਕੀਤੀ ਜਾ ਸਕਦੀ 200 200 ਹਵਾਲਾ ਸੱਚੇ ਵਾਲਾ ਜਿਹਨਾਂ ਜਦੋਂ ਨਹੀਂ ਰੱਖਦੇ ਆ ਉਹਨੂੰ ਨਹੀਂ ਕੋਈ ਕਾਰਵਾਈ ਹੁੰਦੀ ਜੋ ਪਹਿਲੀ ਮੰਜ਼ਲ ਤੇ ਆਉਂਦੀ ਹੈ ਨਾ ਉਸਮਾ ਜੀਸੀਬ ਲੈ ਕੇ ਪਹੁੰਚਦਾ ਉਹਨੂੰ ਬਾਅਦ ਕਰਦੇ ਇੱਕ ਜੋ ਨਹੀਂ ਰੱਖਦੇ ਉਹ ਸਭ ਨਹੀਂ ਇਹਦੇ ਤੇ ਖੋਰ ਵੀ ਹੈ ਸਿਰਫ ਨੋਟਿਸ ਦੇ ਕੇ ਸਾਹ ਦਿੱਤਾ ਜਾਂਦਾ ਕਾਰਵਾਈ ਉਹ ਕਾਰਵਾਈ ਕੋਈ ਨਹੀਂ ਹੁੰਦੀ ਠੀਕ ਹੈ ਕੰਮ ਬਿਲਡਿੰਗ ਉਮੇ ਖੜੀ ਰਹਿੰਦੀ ਹੈ ਇਹਦਾ ਇਹਦਾ ਆਪਾਂ ਐਸਓਪੀ ਬਣਾ ਲਾਂਗੇ ਕਿ ਨੋਟਿਸ ਦਾ ਜਦੋਂ ਤੁਸੀਂ ਹੈ ਇਨਫੋਰਮੇਸ਼ਨ ਸਰ ਉਹ ਜੇਕਰ ਇੱਕ ਬੈਂਚਸ ਇਹਦਾ ਇਹਦਾ ਪ੍ਰੋਪਰ ਐਸਓਪੀ ਬਣਾਵਾਂਗੇ ਐਸਓਪੀ ਵਿੱਚ ਕੰਡੀਸ਼ਨਸ ਹੋਣਗੇ ਕਿ ਜਦ ਤੁਸੀਂ ਵਿਜ਼ਿਟ ਕਰਨੀ ਹੈ ਵਾਇਲੇਸ਼ਨ ਹੈ ਤਾਂ ਨੋਟਿਸ ਕਿੰਨੇ ਦਿਨਾਂ ਵਿੱਚ ਕਾਰਵਾਈ ਕਿੰਨੇ ਦਿਨਾਂ ਵਿੱਚ ਜ਼ਿੰਮੇਵਾਰੀ ਫਿਕਸ ਕਰ ਦਾਂਗੇ ਇਨਸਪੈਕਟਰ ਦੀ ਜੇ ਇੱਕ ਇੱਕ ਫਲੋਰ ਬਣ ਗਿਆ ਤਾਂ ਇਨਸਪੈਕਟਰ ਨੂੰ ਸਸਪੈਂਡ ਕਰਨਾ ਬੰਦਾ ਹੈ ਕਾਰਵਾਈ ਕਰਾਂਗੇ ਕੋਈ ਜੀ ਇਹ ਸਿੱਟਾ ਕੱਲ ਦੀ ਖਣਰਾਪ ਦੀ ਹੀ ਗੱਲ ਹੈ ਜੀ ਮੈਂ ਮੈਡਮ ਨੂੰ ਫੋਨ ਕੀਤਾ ਸੀ ਮੈਂ ਤਾਂ ਮੈਡਮ ਇੱਕ ਆਉਣ ਵਾਲਾ ਇੱਕ ਐਕਟ ਰਿਕਾਰਡ ਇੱਕ ਬਿਲਡਿੰਗ ਪੈ ਰਹੀ ਹੈ ਜਿਹਦੇ 3 ਲੈਟਰ ਆਲਰੇਡੀ ਪੈ ਚੁੱਕੇ ਨੇ ਤੁਸੀਂ ਉਸ ਤੇ ਕੀ ਕਾਰਵਾਈ ਕਰ ਰਹੇ ਹੋ ਕਿ ਉਹ ਇਲੀਗਲ ਪੈ ਗਈ ਉਹਨਾਂ ਨੇ ਮੈਨੂੰ ਜਵਾਬ ਦਿੱਤਾ ਜੀ ਮੈਂ ਦੇਖ ਕੇ ਚੈੱਕ ਕਰਾਂ ਕੇ ਤੁਹਾਨੂੰ ਜਵਾਬ ਦੇਵਾਂ ਹਾਂ ਤੱਕ ਫੋਨ ਨਹੀਂ ਉਠਾਇਆ ਉਹ ਮੈਂ ਉਹਨਾਂ ਨੂੰ ਫੋਟੋ ਵੀ ਭੇਜੀ ਸੀ ਮੈਨੂੰ ਜਦੋਂ ਫੋਟੋ ਮੇਰੇ ਕੋਲ ਪੁੱਛੀ ਹੋਈ ਉਹਨਾਂ ਨੇ ਮੈਂ ਫੋਟੋ ਵੀ ਸੈਂਡ ਕਰਤੀ ਸੀ ਆ ਬਿਲਡਿੰਗ ਦਾ ਆਪਾਂ ਜਾ ਕੇ ਉਸ ਚੈੱਕ ਕਰ ਲੈਣੇ ਚੈੱਕ ਕਰੀਏ ਉਸ ਨੂੰ ਵੀ ਹੋਰ ਬਟਲ ਖਰੀਦ ਦੇਣਾ ਮੀਟਿੰਗ ਆ ਇਹ ਤਾਂ ਰਿਜ਼ੋਲਵ ਹੋ ਜਾਏਗਾ ਕਰਾ ਦੇਗੇ ਠੀਕ ਹੈ थैंक यू so much ਬਹੁਤ ਬਹੁਤ शुक्रिया